MLA ਸਾਹਿਬ ਨੇ ਵੀ ਖੁਦ ਫੋਨ ਕੀਤੇ ਨੇ ਵੀ ਤੁਸੀਂ ਉੱਥੇ ਪਹੁੰਚੋ। 10 ਵਜੇ ਦੀ ਮੀਟਿੰਗ ਰੱਖੀ ਸੀ ਇਹਨਾਂ ਨੇ ਜੀ, 12 ਵਜੇ ਤੱਕ ਉੱਥੇ ਕੋਈ ਸਰਪੰਚ ਨਹੀਂ ਗਿਆ। ਉਸ ਤੋਂ ਬਾਅਦ ਸਰਪੰਚਾਂ ਨੂੰ ਕੀ ਧਮਕੀਆਂ ਦਿੱਤੀਆਂ, ਅਸੀਂ ਗ੍ਰਾਂਟਾਂ ਤੁਹਾਡੀਆਂ ਵਾਪਸ ਕਰਾ ਦਾਂਗੇ ਜੇਕਰ ਅੱਜ ਵਾਲੀ ਮੀਟਿੰਗ ਦੇ ਵਿੱਚ ਨਹੀਂ ਗਏ।
ਇਹ ਗੱਲ ਕਹੀ ਗਈ।
ਇਹ ਧਮਕੀ ਦਿੱਤੀ ਗਈ ਆ। ਜਿਹੜੇ ਸਰਪੰਚ ਐਸਸੀ ਸਰਪੰਚ ਨੇ ਉਹਨਾਂ ਨੂੰ ਇਹ ਵੀ ਧਮਕੀ, ਕਹਿੰਦੇ ਤੁਹਾਡਾ ਕੋਰਮਾ ਤੋੜ ਦਾਂਗੇ ਜੇਕਰ ਤੁਸੀਂ ਉੱਥੇ ਨਾ ਪਹੁੰਚੇ। ਸੈਕਟਰੀਆਂ ਤੋਂ ਫੋਨ ਕਰਵਾਏ, ਸੈਕਟਰੀਆਂ ਨੇ ਕਿਹਾ ਵੀ ਜਿਵੇਂ ਮਰਜ਼ੀ ਕਰੋ, ਕੋਈ ਕੰਮ ਆ ਛੱਡ ਕੇ ਤੁਸੀਂ ਉੱਥੇ ਪਹੁੰਚੋ, ਤੁਹਾਡੀਆਂ ਆਈਡੀਆਂ ਬਣਾਉਣੀਆਂ, ਅੱਜ ਦੀ ਅੱਜ ਡੇਟ 'ਚ ਪਹੁੰਚੋ, ਜੇ ਨਹੀਂ ਪਹੁੰਚੋਗੇ ਤਾਂ ਤੁਹਾਨੂੰ ਖਾਰਜ ਕੀਤਾ ਜਾਊਗਾ।
ਮਤਲਬ ਮੀਟਿੰਗ 'ਚ ਇਹ ਕਹਿ ਕੇ ਵੀ ਬੁਲਾਇਆ ਗਿਆ ਵੀ ਆਈਡੀਆਂ ਬਣਾਉਣ ਦਾ
ਹਾਂਜੀ ਬਿਲਕੁਲ, ਇਹ ਸਰਪੰਚਾਂ ਨੇ ਮੈਨੂੰ ਦੱਸਿਆ ਜੀ। ਕਹਿਣ ਦਾ ਮਤਲਬ ਪੂਰੇ ਰੋਬ ਜੋਸ਼ ਨਾਲ ਇਹਨਾਂ ਨੇ ਸਰਪੰਚਾਂ ਨੂੰ ਉੱਥੇ ਦਬਾਅ ਬਣਾ ਕੇ ਸਰਪੰਚਾਂ ਨੂੰ ਬੁਲਾਇਆ ਗਿਆ।
ਦਬਾਅ ਪਾਇਆ ਗਿਆ। ਪੂਰੇ ਪੰਚਾਇਤਾਂ ਸਹਿਮਤ ਨੇ, ਸਰਪੰਚ ਸਹਿਮਤ ਨੇ, ਪਰ MLA ਨੂੰ ਕੀ ਇਹਦੇ ਵਿੱਚ ਦਿੱਕਤ ਹੋ ਸਕਦੀ?
ਸਾਡੀ ਪਾਰਟੀ ਦਾ ਪ੍ਰਧਾਨ ਕਿਉਂ ਨਹੀਂ ਬਣਾਇਆ ਗਿਆ?
ਅੱਛਾ, ਕਹਿੰਦੇ ਆਮ ਆਦਮੀ ਪਾਰਟੀ ਦਾ ਨਹੀਂ ਬਣਿਆ, ਕਾਂਗਰਸ ਦਾ ਕਿਉਂ?
ਆਮ ਹਾਂ ਵੀ ਕਹਿੰਦੇ ਕਾਂਗਰਸ ਦਾ ਕਿਉਂ ਬਣਾਤਾ ਤੁਸੀਂ? ਤੇ ਉਸ ਤੋਂ ਬਾਅਦ ਇਹਨਾਂ ਨੇ ਅਖਬਾਰ 'ਚ ਖਬਰ ਵੀ ਲਵਾਈ ਆ, ਕਹਿੰਦੇ ਸਾਡੇ ਕੋਲ ਉਹ ਨਿਰਪੱਖ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੋਣ ਕੀਤੀ ਗਈ। ਦੱਸੋ ਜੀ ਕਿੱਥੇ ਧੱਜੀਆਂ ਉਡਾਤੀਆਂ ਜੀ ਚੋਣ ਦੀਆਂ? ਸਰਪੰਚਾਂ ਤੇ ਤਾਂ ਇੰਨਾ ਦਬਾਅ ਬਣਾਇਆ ਇਹਨਾਂ ਨੇ।
25 ਸਰਪੰਚ ਸੀਗੇ, 6-7 ਸਰਪੰਚ ਸਹਿਮਤ ਸੀ, 32 ਸਰਪੰਚ ਹੋ ਗਏ ਸੀਗੇ ਜੀ। 35 ਪਿੰਡ ਆ ਜੀ।
35 ਹੈ
35 ਪਿੰਡ ਨੇ, ਮਤਲਬ 32 ਤੁਹਾਡੇ ਨਾਲ ਸੀਗੇ।
ਹਾਂਜੀ, 32 ਸਾਡੇ ਨਾਲ। ਮੇਰੀ MLA ਸਾਹਿਬ ਨਾਲ ਗੱਲ ਹੋਈ ਸੀ, ਮੈਨੂੰ ਕਹਿੰਦੇ ਵੀ ਤੇਰੇ ਤੇ ਕੋਈ ਇਤਰਾਜ਼ ਨਹੀਂ, ਕਿਉਂਕਿ ਮੈਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ ਸੀਗਾ ਜੀ।
ਤੇ ਜਦ
ਮੇਰੇ ਤੇ ਕਹਿੰਦੇ ਕੋਈ ਇਤਰਾਜ਼ ਨਹੀਂ, ਤੂੰ ਪ੍ਰਧਾਨ ਬਣ ਜਾਂਦਾ, ਤੇਰੇ ਤੇ ਕੋਈ ਇਤਰਾਜ਼ ਨਹੀਂ ਸੀ। ਸਾਨੂੰ ਅਵਤਾਰ ਸਿੰਘ ਮਾਨ ਤੇ ਇਤਰਾਜ਼ ਹੈ।
ਅੱਛਾ, ਵੀ ਉਹ ਦੂਸਰੀ ਪਾਰਟੀ ਤੋਂ। ਤੇ ਫਿਰ ਤੁਸੀਂ ਕਹਿ ਦੇਣਾ ਸੀ ਵੀ ਤੁਹਾਡੇ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ।
ਬਿਲਕੁਲ ਬਿਲਕੁਲ। ਮੈਂ ਵੀ ਕਿਹਾ ਸੀਗਾ ਜੀ, ਮੈਂ ਕਿਹਾ ਮੈਂ ਮੀਤ ਪ੍ਰਧਾਨ ਬਣ ਗਿਆ, ਤੁਸੀਂ ਮੈਨੂੰ ਕਦੋਂ ਵਧਾਈ ਦਿੱਤੀ ਜੀ?
ਹਾਂ
ਤੁਹਾਡੇ ਸੱਤਾਧਾਰਾਂ 'ਚ ਤੁਹਾਡੇ ਪਾਵਰ ਆ ਤਾਂ ਨਿਰਪੱਖ ਚੋਣ ਕਰਵਾ ਲਓ, ਪਤਾ ਲੱਗ ਜੂਗਾ। ਲੋਕਤੰਤਰ ਰਾਜ ਆ, ਨਿਰਪੱਖ ਚੋਣ ਕਰਾ ਲਓ ਤੁਸੀਂ, ਧਮਕੀਆਂ ਨਾ ਦਿਓ ਕਿਸੇ ਨੂੰ।
ਹਾਂ
ਜਿਹਨੂੰ ਵੱਧ ਵੋਟਾਂ ਪੈ ਗਈਆਂ ਜਿੱਤ ਗਿਆ ਉਹਨੂੰ ਪ੍ਰਧਾਨ ਮੰਨ ਲਾ। ਜੇ ਤੁਸੀਂ ਜਿੱਤ ਗਏ, ਅਸੀਂ ਤੁਹਾਡੇ ਸਾਨੂੰ ਪਹਿਲਾਂ ਹਾਰੇ ਸੀ ਪਾਵਾਂਗੇ, ਲੈ ਜੱਫੀ ਪਾ ਕੇ ਜਾਵਾਂਗੇ ਪੰਚੋਂ।
ਹਾਂ, ਤੁਸੀਂ ਕਹਿੰਦੇ ਨਿਰਪੱਖ ਤੌਰ ਤੇ ਹੋਵੇ, ਦਬਾਅ ਦੇ ਨਾਲ ਨਾ ਹੋਵੇ, ਵੀ ਆਪਦੀ ਪੋਲੀਟੀਕਲ ਪਾਵਰ ਨਾ ਦਿਖਾਓ।
ਦਬਾਅ ਨਾ ਨਾ ਹੋਵੇ, ਨਾ ਨਾ ਨਾ, ਉਹ ਨਾ ਦਿਖਾਓ ਜੀ, ਨਿਰਪੱਖ ਆ ਜਾਓ ਤੇ ਜਿੱਥੇ ਮਰਜ਼ੀ ਸੰਦੂਖੜੀ ਧਰ ਲਓ, ਅਸੀਂ ਧਰਨ ਨੂੰ ਤਿਆਰ ਆ।
ਹਾਂ
ਚੈਲੰਜ ਆ ਸਾਡਾ। 3.5 ਸਾਲ ਹੋ ਗਏ, ਆਨੰਦਗੜ੍ਹ ਕੋਲ ਆ ਪਿੰਡ ਆ ਮੇਰਾ, ਜੇ ਇੱਕ ਵੀ ਇੱਟ ਲੱਗੀ ਹੋਵੇ 3.5 ਸਾਲਾਂ ਚ ਬਾਈ ਜੀ, ਇੱਕ ਵੀ ਇੱਟ ਦੀ ਗਾਰੰਟੀ ਮੈਂ ਦਿੰਦਾ, ਜੇ ਲੱਗੀ ਲੱਗਣ ਨਹੀਂ ਦਿੱਤੀ।
ਹਾਂ, ਇਹਦੇ ਬਾਰੇ MLA ਸਾਹਿਬ ਨਾਲ ਤੁਸੀਂ ਡਾਇਰੈਕਟ ਰਾਬਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਕਰਿਆ ਸੀਗਾ ਜੀ, ਕਰਿਆ ਸੀ, ਅਸੀਂ ਉਹਨਾਂ ਕੋਲੇ ਗਏ ਆ ਜੀ 3-4 ਵਾਰੀ, ਕਹਿੰਦੇ ਸਾਡੇ ਕੋਲੇ ਸਰਪੰਚ ਨੀਵੇਂ ਹੋ ਕੇ ਨਹੀਂ ਆਉਂਦੇ। ਮੈਂ ਫਿਰ ਵੀ ਵਗ ਗਿਆ ਵੀ ਮੇਰੇ ਪਿੰਡ ਦੇ ਕੰਮ ਰੁਕੇ ਪਏ ਨੇ ਕਾਫੀ ਆ, ਫਿਰ ਵੀ ਕੋਈ ਨਹੀਂ।
ਪਿਛਲੇ ਦਿਨਾਂ 'ਚ ਬਲਾਕ ਰਾਮਪੁਰਾ ਦੇ ਪੰਚਾਇਤਾਂ ਦੇ ਵੱਲੋਂ ਇਕੱਠਾ ਹੋ ਕੇ ਪੰਚਾਇਤ ਯੂਨੀਅਨ ਦਾ ਗਠਨ ਕੀਤਾ ਜਾਂਦਾ ਆ। ਉਸ ਦੀਆਂ ਖਬਰਾਂ ਵੀ ਜਿਹੜੀਆਂ ਨੇ ਲੱਗਦੀਆਂ ਨੇ, ਪਰ ਉਸ ਤੋਂ ਬਾਅਦ ਇੱਕ ਵਿਰੋਧਤਾ ਸਾਹਮਣੇ ਆਉਂਦੀ ਆ। ਉਹ ਵਿਰੋਧਤਾ MLA ਮੌੜ ਸੁਖਵੀਰ ਮਾਈਸਰਖਾਨਾ ਹੋਰੀ ਦੀ ਹੁੰਦੀ ਆ, ਜਿਸ ਦੇ ਵਜੋਂ ਅੱਜ ਇੱਕ ਵਾਰੀ ਫਿਰ ਪੰਚਾਇਤਾਂ ਦੇ ਵੱਲੋਂ ਇਕੱਠ ਕੀਤਾ ਗਿਆ। ਪੂਰਾ ਮਸਲਾ ਕੀ ਆ ਜਾਣਾਂਗੇ, ਕਿਉਂ ਸਭ ਤੋਂ ਪਹਿਲਾਂ ਜਦੋਂ ਗਠਨ ਹੁੰਦਾ ਆ ਉਸ ਤੋਂ ਬਾਅਦ ਵਿਰੋਧਤਾ ਕਿਉਂ ਸਾਹਮਣੇ ਆਉਂਦੀ ਹੈ ਤੇ ਫਿਰ ਅੱਜ ਇਕੱਠ ਕਰਨ ਦੀ ਜ਼ਰੂਰਤ ਕਿਉਂ ਪੈਂਦੀ ਹੈ, ਇਸ ਦੇ ਬਾਬਤ ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਆਪਣੇ ਬਾਰੇ ਜ਼ਰੂਰ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਤੇ ਜਿੰਨਾ ਵੀ ਮੀਡੀਆ ਵਾਲੇ ਆਏ ਨੇ ਮੇਰੇ ਭਰਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਜੀ। ਤੇ ਬਾਈ ਜੀ ਮੌੜ ਬਲਾਕ ਦੇ ਅਸੀਂ 35 ਪਿੰਡਾਂ ਦੇ ਸਰਪੰਚ ਨੇ।
ਹੂੰ
ਦੋ ਵਾਰੀ ਮੀਟਿੰਗ ਕੀਤੀ ਅਸੀਂ, ਸਾਰੇ ਸਰਪੰਚਾਂ ਨੂੰ ਫੋਨ ਕੀਤੇ ਵੀ ਭਾਈ ਸਰਪੰਚਾਂ ਨੂੰ ਕਾਫੀ ਸਮੱਸਿਆ ਆ ਰਹੀਆਂ ਨੇ
ਹੂੰ
ਰਾਮਪੁਰਾ ਬਲਾਕ।
ਰਾਮਪੁਰਾ ਬਲਾਕ ਦੇ, ਵੀ ਕਾਫੀ ਆਪਾਂ ਇੱਕ ਮੀਟਿੰਗ ਕਰਕੇ ਵੀ ਇੱਕ ਆਪਾਂ ਆਪਦਾ ਪ੍ਰਧਾਨ ਚੁਣ ਲਈਏ, ਜਿਹੜਾ ਕਿ ਆਪਣੇ ਸਾਰੇ ਮਸਲੇ ਹੱਲ ਉੱਪਰ ADC, DC, MLA ਸਾਹਿਬ ਕੋਲੇ ਦੱਸ ਸਕੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਜੀ ਸਾਡਾ ਗਠਨ ਹੋਇਆ, ਜਿਹਦੇ ਵਿੱਚ 25 ਸਰਪੰਚ ਸਾਹਿਬਾਨ ਹਾਜ਼ਰ ਹੋਏ।
ਹੂੰ
ਕਿਸੇ ਦਾ ਕੋਈ ਦਬਾਅ ਨਹੀਂ ਸੀ।
ਜੀ।
ਸਰਪੰਚਾਂ ਨੇ ਫੋਨ ਕੀਤੇ ਸੀ, ਸਰਪੰਚਾਂ ਦੇ ਕਹਿਣ ਤੇ ਆਏ ਸੀ।
ਹੂੰ ਉਹ ਕਿਸੇ ਇੱਕ ਪਾਰਟੀ ਨਾਲ ਸੰਬੰਧਿਤ ਤਾਂ ਨਹੀਂ ਸੀ ਜਿਹੜੇ?
ਨਹੀਂ ਜੀ, ਨਹੀਂ ਨਹੀਂ,
ਹਾਂ, ਵੱਖੋ ਵੱਖ ਪਾਰਟੀਆਂ ਨਾਲ ਸੰਬੰਧਿਤ ਸੀ।
ਸਰਪੰਚ ਕਿਹੜੀ ਪਾਰਟੀ ਨਾਲ ਆ ਉਹ ਸਾਨੂੰ ਨਹੀਂ ਪਤਾ ਜੀ, ਪਰ ਜਿਹੜੇ ਇੱਥੇ ਇਕੱਠ ਹੋਏ ਸੀ ਸਿਰਫ ਓਨਲੀ ਸਰਪੰਚ ਸੀ, ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ ਸੀਗਾ ਜੀ।
ਹਾਂ ਹਾਂ, ਸਰਪੰਚ ਸੀ, ਠੀਕ ਹੈ। ਹੂੰ
ਉਸ ਤੋਂ ਬਾਅਦ ਹੀ ਉੱਥੇ ਸੋਚ ਵਿਚਾਰ ਕਰਕੇ ਮੇਰੀ ਧਰਮ ਪਤਨੀ ਕਰਮਜੀਤ ਕੌਰ ਮਾਨ ਨੂੰ, ਕਿਉਂਕਿ ਅਸੀਂ ਦੂਜੀ ਵਾਰ ਸਰਪੰਚ ਬਣੇ ਆ ਰਾਮਪੁਰੇ ਬਲਾਕ 'ਚ, ਉਹ ਵੀ ਮੈਂ ਐਸੀ ਕੈਟਾਗਰੀ ਦਾ, ਜਰਨਲ 'ਚ ਦੂਜੀ ਵਾਰ ਸਰਪੰਚ ਬਣਿਆ।
ਹੂੰ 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 ਜੀ। ਹੂੰ
ਇਹਨਾਂ ਸਾਰੇ ਸਰਪੰਚ ਸਾਹਿਬਾਨਾਂ ਨੇ ਇੱਕ ਦੇਖਿਆ ਵੀ ਜਿਨ੍ਹਾਂ ਨੂੰ ਤਜਰਬਾ ਪੁਰਾਣਾ ਪਿਛਲੇ 5 ਸਾਲਾਂ ਦਾ, ਵੀ ਨਵੇਂ ਸਰਪੰਚਾਂ ਨੂੰ ਕਈ ਵਾਰ ਪ੍ਰੋਬਲਮ ਆ ਜਾਂਦੀਆਂ ਨੇ, ਵੀ ਚਲੋ ਤੁਹਾਨੂੰ ਸਰਪੰਚ ਪ੍ਰਧਾਨ ਬਣਾਇਆ ਜਾਵੇ।
ਹੂੰ ਹੂੰ ਹੂੰ
ਐਸੀ ਨਾ ਨੁੱਕਰ ਕਰੀ, ਫਿਰ ਵੀ ਇਹਨਾਂ ਨੇ ਜ਼ੋਰ ਪਾ ਕੇ ਸਾਨੂੰ ਪ੍ਰਧਾਨ ਬਣਾਤਾ। ਉਸ ਤੋਂ ਬਾਅਦ ਸਾਰਿਆਂ ਦੀ ਸਹਿਮਤੀ ਹੋਈ, ਸਾਰੇ ਸਰਪੰਚ ਸਾਹਿਬਾਨ ਖੁਸ਼ ਸੀਗੇ ਜੀ ਪੂਰੇ, ਕਿਸੇ ਨੇ ਕੋਈ ਇਤਰਾਜ਼ ਨਹੀਂ ਸੀ।
ਹੂੰ ਹੂੰ
25 ਸਰਪੰਚਾਂ ਦੇ ਸਾਡੇ ਕੋਲੇ ਸਾਈਨ ਨੇ, ਸਹਿਮਤੀ ਆ, ਉਹਨਾਂ ਦੀਆਂ ਵਿਦਆਊਟ ਪ੍ਰੂਫ ਫੋਟੋਆਂ ਵੀ ਸਾਡੇ ਕੋਲੇ ਆ ਜੀ।
ਹੂੰ
ਉਸ ਤੋਂ ਬਾਅਦ ਅਖਬਾਰ 'ਚ ਖਬਰਾਂ ਲੱਗੀਆਂ।
ਹੂੰ
ਖਬਰਾਂ ਲੱਗਣ ਤੋਂ ਬਾਅਦ ਦੂਜੇ ਦਿਨ ਇਹਨਾਂ ਨੇ ਮੀਟਿੰਗ ਰੱਖ ਲਈ ਰਾਮਪੁਰੇ ਬਲਾਕ ਦੇ ਦੁਬਾਰੇ ਚੋਣ ਦੀ।
ਹੂੰ ਹੂੰ ਕਿਹਨਾਂ ਦੇ ਵੱਲੋਂ ਰੱਖੀ ਜਾਂਦੀ ਮੀਟਿੰਗ?
ਉਹ ਜੀ ਜਿਹੜੀ ਸਾਡੇ ਕੋਲੇ ਖਬਰ ਆਉਂਦੀ ਆ, ਉਹਦਾ ਕਹਿੰਦੇ MLA ਸਾਹਿਬ ਨੇ ਆਪਦੇ ਬਲਾਕ ਪ੍ਰਧਾਨ ਆ ਜਿਹੜੇ ਇਹਨਾਂ ਦੇ ਜਾਂ ਕੋਆਰਡੀਨੇਟਰ ਨੇ ਇਹਨਾਂ ਦੇ, ਉਹਨਾਂ ਵੱਲੋਂ ਕਹਿੰਦੇ ਜਾਂ PA ਆ ਇਹਨਾਂ ਦਾ ਇੱਕ ਰੇਸ਼ਮ ਸਿੰਘ, ਉਹਨਾਂ ਕਣੀਓ ਇਹਦੀ ਮੀਟਿੰਗ ਦੀ ਦੁਬਾਰੇ ਐਲਾਨ ਕਰਤਾ।
ਹਾਂ। ਹੂੰ ਹੂੰ ਹੂੰ
ਉਸ ਦੇ ਵਿੱਚ ਜੀ ਮੈਂ ਤੁਹਾਨੂੰ ਦੱਸਦਾ, ਜਿਹੜੇ ਮੇਰੇ ਕੋਲੇ ਸਾਹਮਣੇ ਸਮੱਸਿਆ ਆਈਆਂ ਨੇ ਉਹਨਾਂ ਮੈਂ ਤੁਹਾਨੂੰ ਬੜੀ ਬਰੀਕੀ ਨਾਲ ਦੱਸੂਗਾ ਜੀ।
ਹਾਂ ਹੂੰ
ਸਰਪੰਚਾਂ ਨੂੰ ਬੁਲਾਇਆ ਗਿਆ ਉੱਥੇ।
ਜੀ।
ਐਸੀ ਆਪਦੇ ਸਰਪੰਚਾਂ ਨੂੰ ਕਿਹਾ ਵੀ ਮੈਂ ਆਪਣੀ ਚੋਣ ਹੋ ਗਈ, ਜੇ ਕੋਈ ਇਤਰਾਜ਼ ਆਪਾਂ ਅਹੁਦਾ ਛੱਡਣ ਨੂੰ ਤਿਆਰ ਆ, ਮੈਨੂੰ ਕੋਈ ਤਨਖਾਹ ਨਹੀਂ ਮਿਲਣੀ, ਮੈਂ ਤਾਂ ਤੁਹਾਡੇ ਲਈ ਲੜਦਾ, ਪਹਿਲਾਂ ਵੀ ਲੜਦਾ ਰਿਹਾ, ਹੁਣ ਵੀ ਲੜਦਾ ਮੈਂ ਤੁਹਾਡੇ ਲਈ।
ਹਾਂ ਹੂੰ ਬਿਲਕੁਲ।
ਉਹਨਾਂ ਸਰਪੰਚਾਂ ਨੇ ਉਹਨਾਂ ਨੂੰ ਮਨਾ ਕਰਤਾ ਆਉਣ ਤੋਂ,
ਹੂੰ
ਸੈਕਟਰੀਆਂ ਤੋਂ, ਵੀਡੀਓ ਬਲਾਕ ਚੋਂ, ਜ਼ਿਲ੍ਹਾ ਇਹਨਾਂ ਨੇ ਜਿਹੜੇ ਬਲਾਕ ਪ੍ਰਧਾਨ ਹੈ ਉਹਨਾਂ ਕਣੀਓਂ,
ਹੂੰ ਹੂੰ ਹੂੰ
MLA ਦੇ PA ਕਣੀਓਂ। ਮੈਨੂੰ ਤਾਂ ਇਹਨਾਂ ਦਾ ਇੱਥੋਂ ਤੱਕ ਹੀ ਪਤਾ ਲੱਗਿਆ MLA ਸਾਹਿਬ ਨੇ ਵੀ ਖੁਦ ਫੋਨ ਕੀਤੇ ਨੇ ਵੀ ਤੁਸੀਂ ਉੱਥੇ ਪਹੁੰਚੋ।
ਹੂੰ ਹੂੰ ਓਕੇ।
ਜਦੋਂ 10 ਵਜੇ ਦੀ ਮੀਟਿੰਗ ਰੱਖੀ ਸੀ ਇਹਨਾਂ ਨੇ ਜੀ, 12 ਵਜੇ ਤੱਕ ਉੱਥੇ ਕੋਈ ਸਰਪੰਚ ਨਹੀਂ ਗਿਆ।
ਹੂੰ ਹੂੰ
ਉਸ ਤੋਂ ਬਾਅਦ ਸਰਪੰਚਾਂ ਨੂੰ ਕੀ ਧਮਕੀਆਂ ਦਿੱਤੀਆਂ, ਉਹਨਾਂ ਨੂੰ ਕੀ ਪ੍ਰੋਬਲਮ ਆ, ਮੈਂ ਤੁਹਾਨੂੰ ਕੱਲੀ ਕੱਲੀ ਦੱਸਦਾ ਜੀ।
ਹੂੰ ਹਾਂ
ਪਹਿਲੀ ਸੀਗਾ ਜੀ, ਜਿਹੜੀਆਂ ਵੀ ਤੁਹਾਨੂੰ ਗ੍ਰਾਂਟਾਂ ਨੇ, ਅਸੀਂ ਗ੍ਰਾਂਟਾਂ ਤੁਹਾਡੀਆਂ ਵਾਪਸ ਕਰਾ ਦਾਂਗੇ ਜੇਕਰ ਅੱਜ ਵਾਲੀ ਮੀਟਿੰਗ ਦੇ ਵਿੱਚ ਨਹੀਂ ਗਏ।
ਇਹ ਗੱਲ ਕਹੀ ਗਈ।
ਇਹ ਧਮਕੀ ਦਿੱਤੀ ਗਈ ਆ, ਵਿਦ ਸਬੂਤ ਅਸੀਂ ਗੱਲ ਕਰਾ ਦਾਂਗੇ। ਜਿਹੜੇ ਸਰਪੰਚਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਕਹਿੰਦੇ ਤੁਹਾਡੀਆਂ ਗ੍ਰਾਂਟਾਂ ਰੋਕ ਦਾਂਗੇ ਜਿਹੜੇ ਸਰਪੰਚ ਐਸੀ ਸਰਪੰਚ ਨੇ, ਉਹਨਾਂ ਨੂੰ ਇਹ ਵੀ ਧਮਕੀ, ਕਹਿੰਦੇ ਤੁਹਾਡਾ ਕੋਰਮਾ ਤੋੜ ਦਾਂਗੇ ਜੇਕਰ ਤੁਸੀਂ ਉੱਥੇ ਨਾ ਪਹੁੰਚੇ।
ਓਕੇ,
ਉਹ ਮੈਂ ਵੀ ਐਸੀ ਆ, ਚਲੋ ਐਸੀ ਨੂੰ ਐਸੀ ਦਾ ਦਰਦ ਸਮਝਣਾ ਚਾਹੀਦਾਗਾ।
ਬਿਲਕੁਲ।
ਮੈਂ ਉਹਨਾਂ ਨੂੰ ਕਿਹਾ, ਮਾਂ ਬਾਈ ਜੀ 3.5 ਸਾਲ ਹੋ ਗਏ ਦੁਬਾਰੇ ਸਰਕਾਰ ਬਣੀ ਨੂੰ, ਮੇਰਾ ਇਹਨਾਂ ਨੇ ਬਾਲ ਨਹੀਂ ਵਿੰਗਾ ਕਰ ਸਕਿਆ, ਮੇਰਾ ਕੀ ਕਰਤਾ? ਤੁਸੀਂ ਡਰਦੇ ਕਿਉਂ ਆ? ਆਪਣੇ ਨਾਲ 25 ਸਰਪੰਚ ਨੇ, 25 ਦੀ ਪੂਰਾ ਹਲਕਾ ਜੀ ਆਪਣੇ ਨਾਲ।
ਬਿਲਕੁਲ।
ਮੈਂ ਡਰੋ ਨਾ, ਤੁਹਾਡਾ ਕੁਝ ਨਹੀਂ ਕਰ ਸਕਦੇ। ਪਰ ਉਹ ਨਵੇਂ ਆ, ਉਹ ਡਰ ਕੇ ਉਹ ਘਰਾਂ 'ਚ ਬੈਠ ਕੇ ਜਾਂ ਉੱਥੇ ਆ ਗਏ। ਉਸ ਤੋਂ ਬਾਅਦ ਇਹਨਾਂ ਨੇ ਕੁਝ ਸਰਪੰਚਾਂ ਨੂੰ ਕਿਹਾ ਵੀ ਤੁਹਾਡੀਆਂ ਆਈਡੀਆਂ ਬਣਾਉਣੀਆਂ ਨੇ।
ਓਕੇ।
ਸੈਕਟਰੀਆਂ ਤੋਂ ਫੋਨ ਕਰਵਾਏ, ਸੈਕਟਰੀਆਂ ਨੇ ਕਿਹਾ ਵੀ ਜਿਵੇਂ ਮਰਜ਼ੀ ਕਰੋ, ਕੋਈ ਕੰਮ ਆ ਛੱਡ ਕੇ ਤੁਸੀਂ ਉੱਥੇ ਪਹੁੰਚੋ, ਤੁਹਾਡੀਆਂ ਆਈਡੀਆਂ ਬਣਾਉਣੀਆਂ, ਅੱਜ ਦੀ ਅੱਜ ਡੇਟ 'ਚ ਪਹੁੰਚੋ, ਜੇ ਨਹੀਂ ਪਹੁੰਚੋਗੇ ਤਾਂ ਤੁਹਾਨੂੰ ਖਾਰਜ ਕੀਤਾ ਜਾਊਗਾ।
ਮਤਲਬ ਮੀਟਿੰਗ 'ਚ ਇਹ ਕਹਿ ਕੇ ਵੀ ਬੁਲਾਇਆ ਗਿਆ ਵੀ ਆਈਡੀਆਂ ਬਣਾਉਣ ਦਾ।
ਹਾਂਜੀ ਬਿਲਕੁਲ, ਇਹ ਸਰਪੰਚਾਂ ਨੇ ਮੈਨੂੰ ਦੱਸਿਆ ਜੀ, ਕਹਿੰਦੇ ਤੁਹਾਡੀਆਂ ਆਈਡੀਆਂ ਬਣਾਉਣੀਆਂ ਤੇ ਜਲਦੀ ਤੋਂ ਜਲਦੀ ਉੱਥੇ ਪਹੁੰਚੋ।
ਹਾਂ ਹਾਂ ਹਾਂ,
ਵੀ ਕਹਿਣ ਦਾ ਮਤਲਬ ਪੂਰੇ ਰੋਬ ਜੋਸ਼ ਨਾਲ ਇਹਨਾਂ ਨੇ ਸਰਪੰਚਾਂ ਨੂੰ ਉੱਥੇ ਦਬਾਅ ਬਣਾ ਕੇ ਸਰਪੰਚਾਂ ਨੂੰ ਬੁਲਾਇਆ ਗਿਆ।
ਦਬਾਅ ਪਾਇਆ ਗਿਆ। ਹਾਂ ਹਾਂ
ਉੱਥੇ ਆ ਕੇ ਸਰਪੰਚਾਂ ਨੂੰ ਬੁਲਾ ਕੇ ਖੜਾ ਕੇ ਕਹਿੰਦੇ ਵੀ ਤੁਹਾਡਾ ਭੋਲਾ ਸਿੰਘ ਕਰਿਆੜ ਵਾਲਾ ਆਪਣੇ ਸਤਿਕਾਰਯੋਗ ਆ, ਮੇਰੇ ਭਰਾ, ਮੈਂ ਤਾਂ ਦੇਖਿਆ ਵੀ ਨਹੀਂ ਹੈਗਾ, ਉਹਨਾਂ ਨੂੰ ਪ੍ਰਧਾਨ ਬਣਾਤਾ।
ਹਾਂ ਹਾਂ ਹੂੰ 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 ਹੂੰ
ਆਪਾਂ ਕਹਿੰਦੇ ਆ ਵੀ ਚਲੋ ਬਣਾਤਾ, ਵੀ ਇੱਕ ਵਾਰੀ ਸਾਡੇ ਨਾਲ ਗੱਲ ਕਰ ਲੈਂਦੇ ਵੀ ਅਵਤਾਰ ਮਾਨ ਸਾਨੂੰ ਤੇਰੇ ਤੇ ਇਤਰਾਜ਼ ਆ।
ਹੂੰ ਹੂੰ।
ਮੈਨੂੰ ਕਿਹੜਾ ਕੋਈ ਪ੍ਰਧਾਨਗੀ ਦਾ ਸ਼ੌਂਕ ਸੀਗਾ ਜੀ, ਮੈਂ ਹਟ ਕੇ ਉਹਨਾਂ ਨੂੰ ਬਣਾ ਦਿੰਦਾ।
ਪਰ MLA ਨੂੰ ਕੀ ਇਤਰਾਜ਼ ਹੋ ਸਕਦਾ ਜਦੋਂ ਤੁਸੀਂ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋਈਆਂ? ਇਹ ਤਾਂ ਪੰਚਾਇਤ ਯੂਨੀਅਨ ਆ, ਇਹ ਕੋਈ MLA ਦੇ ਪੱਧਰ ਦਾ ਕੋਈ ਕਾਰਜ ਕੰਮ ਤਾਂ ਹੈ ਨਹੀਂ ਜਿਹਦੇ 'ਚ MLA ਦੀ ਸਹਿਮਤੀ ਜ਼ਰੂਰੀ ਹੈ, MLA ਦੇ ਸਾਈਨ ਜ਼ਰੂਰੀ ਹੈ, ਸਿਗਨੇਚਰ ਜ਼ਰੂਰੀ ਹੈ, ਉਹ ਤੋਂ ਪੁੱਛਣਾ ਜ਼ਰੂਰੀ ਹੈ ਜਾਂ ਸਰਕਾਰ ਤੋਂ ਪੁੱਛਣਾ ਜ਼ਰੂਰੀ। ਜਦੋਂ ਪੂਰੇ ਪੰਚਾਇਤਾਂ ਸਹਿਮਤ ਨੇ, ਸਰਪੰਚ ਸਹਿਮਤ ਨੇ, ਪਰ MLA ਨੂੰ ਕੀ ਇਹਦੇ ਵਿੱਚ ਦਿੱਕਤ ਹੋ ਸਕਦੀ ਹੈ?
ਹਾਂਜੀ, ਉਹਨਾਂ ਕਨੀਓ ਕਹਿੰਦੇ ਵੀ ਜਿਹੜਾ ਕਰਮਜੀਤ ਕੌਰ ਮਾਨ ਵਾਈਫ ਆਫ ਅਵਤਾਰ ਸਿੰਘ ਮਾਨ, ਉਹ ਕਾਂਗਰਸੀ ਆ, ਉਹ ਕਿਉਂ ਬਣ ਗਿਆ?
ਓਕੇ,
ਵੀ ਸਾਡੀ ਪਾਰਟੀ ਦਾ ਪ੍ਰਧਾਨ ਕਿਉਂ ਨਹੀਂ ਬਣਾਇਆ ਗਿਆ?
ਅੱਛਾ, ਕਹਿੰਦੇ ਆਮ ਆਦਮੀ ਪਾਰਟੀ ਦਾ ਨਹੀਂ ਬਣਿਆ, ਕਾਂਗਰਸ ਦਾ ਕਿਉਂ?
ਆਮ ਹਾਂ, ਵੀ ਕਹਿੰਦੇ ਕਾਂਗਰਸ ਦਾ ਕਿਉਂ ਬਣਾਤਾ ਤੁਸੀਂ?
ਹਾਂ
ਮੈਂ ਉੱਥੇ ਬਾਈ ਜੀ ਮੇਰੇ ਨਾਲ ਆ ਪੂਰੀ ਟੀਮ ਇਹ ਉੱਥੇ ਸੀ।
ਹੂੰ
ਪਹਿਲੇ ਦਿਨੋਂ ਮੈਂ ਇਹੀ ਕਿਹਾ ਸੀ, ਮੈਂ ਪਿੰਡ ਲੈਵਲ ਤੇ ਪਾਰਟੀ ਲੈਵਲ ਤੇ ਕਿਹੜੀ ਪਾਰਟੀ ਨਾਲ ਆ ਮੈਂ ਖੜਾ, ਪਰ ਸਰਪੰਚਾਂ ਦੇ ਨਾਲ ਮੈਂ ਕਿਸੇ ਪਾਰਟੀ ਦੀ ਗੱਲ ਨਹੀਂ ਕਰੂੰਗਾ।
ਜੀ। ਪਰ ਸਰਪੰਚੀ ਦਾ ਕੋਈ ਪਾਰਟੀ ਹੁੰਦੀ ਵੀ ਨਹੀਂ ਨਾ।
ਹਾਂ, ਕੋਈ ਮੈਂ ਜੀ ਜਦੋਂ ਮੈਂ ਪਿੰਡ ਦੇ ਸਰਪੰਚ ਬਣਿਆ, ਮੈਂ ਕਿਹੜਾ ਕਾਂਗਰਸ ਦੇ ਚਿਹਰੇ ਤੇ ਲੜਿਆ, ਉੱਥੇ ਚਿੰਨ੍ਹ ਤੇ ਲੜਿਆ, ਮੈਂ ਤਾਂ ਆਜ਼ਾਦ ਲੜਿਆ ਜੀ ਪਿੰਡ ਦੇ ਵਿੱਚ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ
ਮੈਂ ਐਵੇਂ ਜੀ ਇਹਨਾਂ ਨੂੰ ਕਿਹਾ ਵੀ ਆਪਾਂ ਕਿਸੇ ਪਾਰਟੀ ਦੇ ਕੋਈ ਸਰਪੰਚ ਨਹੀਂ ਇੱਥੇ, ਓਨਲੀ ਆਪਾਂ ਇਕੱਲੇ ਸਰਪੰਚ ਹਾਂ, ਤੇ ਆਪਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਸਰਪੰਚਾਂ ਨੂੰ ਸਮੱਸਿਆ ਆਉਣਗੀਆਂ ਉਹਨਾਂ ਦਾ ਆਪਾਂ ਹੱਲ ਕਰਨਾ ਸਾਰਿਆਂ ਨੇ ਇਕੱਠੇ ਹੋ ਕੇ ਭਰਾਵਾਂ ਨੇ, ਤੇ ਆਈ ਵੀ ਜਾਂਦੀਆਂ ਜੀ।
ਬਿਲਕੁਲ ਬਿਲਕੁਲ। ਹਾਂ ਹਾਂ, ਹਾਂ, ਬਿਲਕੁਲ।
ਤੁਸੀਂ ਬਰੀਕੀ 'ਚ ਪਿੰਡਾਂ 'ਚ ਜਾਓ, 3.5 ਸਾਲ ਹੋ ਗਏ, ਆਨੰਦਗੜ੍ਹ ਕੋਟ ਆ ਪਿੰਡ ਆ ਮੇਰਾ, ਜੇ ਇੱਕ ਵੀ ਇੱਟ ਲੱਗੀ ਹੋਵੇ 3.5 ਸਾਲਾਂ 'ਚ ਬਾਈ ਜੀ, ਇੱਕ ਵੀ ਇੱਟ ਦੀ ਗਰੰਟੀ ਮੈਂ ਦਿੰਦਾ, ਜੇ ਲੱਗੀ ਲੱਗਣ ਨਹੀਂ ਦਿੱਤੀ ਕੋਈ, ਮਤੇ ਪਾ ਪਾ ਕੇ ਦੇਤੇ ਜੀ।
ਹੂੰ। ਹਾਂ। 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 ਹਾਂ।
ਉਹ ਤੋਂ ਬਾਅਦ ਇਹਨਾਂ ਨੂੰ ਕਿਹਾ ਵੀ ਸਾਡੀਆਂ ਤੁਸੀਂ ਐਸਟੀਮੇਟ ਲਾ ਦਿਓ।
ਰੋਕਦਾ ਕੌਣ ਆ? ਰੋਕ ਜਿਵੇਂ ਤੂੰ ਕਿਹਾ 3.5 ਸਾਲਾਂ 'ਚ ਕੋਈ ਨਹੀਂ ਰੋਕਦਾ, ਕੌਣ ਆ ਫਿਰ?
ਰੋਕਦਾ ਜੀ ਜਿਹਦੀ ਕੋਲ ਪਾਵਰ ਅੱਜ ਸਰਕਾਰ ਆ, ਉਹੀ ਰੋਕਦੇ ਨੇ।
ਹੂੰ।
ਜਿਹੜੇ ਮੁਲਾਜ਼ਮ ਆ ਉਹਨਾਂ ਦੇ ਕੀ ਸਾਰੇ ਵਿਚਾਰਾਂ ਦੇ ਜੀ, ਉਹਨਾਂ ਦਾ ਕਿਹਾ ਜਾਂਦਾ ਉੱਪਰੋਂ।
ਹਾਂ। ਹੂੰ।
ਮੈਂ ਤੁਹਾਨੂੰ ਹੋਰ ਦੱਸਦਾ ਜੀ, ਤੁਹਾਡੇ ਮਾਧਿਅਮ ਰਾਹੀਂ 3.5 ਲੱਖ ਰੁਪਈਆ ਮੈਂ ਆਪਦੇ ਪਿੰਡ ਦਾ ਕੰਮ ਕੀਤਾ ਸੀ ਪਿਛਲੇ ਪਲਾਨ 'ਚ ਜੀ।
ਹੂੰ। ਜੀ। ਹੂੰ। ਹੂੰ।
ਘਰੋਂ ਮੇਰੇ ਮੈਂਬਰ ਸਾਹਿਬ ਖੜੇ ਨੇ, ਇੱਥੇ ਖੜੇ ਨੇਗੇ, ਉਹਨਾਂ ਨੇ ਤੇਲ ਚੁਕਵਾਇਆ ਸੀਗਾ ਜੀ 2.5 ਲੱਖ ਦਾ ਟਰੈਕਟਰ, ਮੇਰੇ ਪਿੰਡ ਦੇ ਨੂੰ ਤੇਲ ਪਵਾ ਕੇ 3.5 ਲੱਖ ਰੁਪਈਆ ਅਸੀਂ ਘਰੋਂ ਦਿੱਤਾ ਜੀ।
ਹੂੰ। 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 ਹੂੰ।
ਜਾ ਕੇ ਉਹਨਾਂ ਨੂੰ ਪੁੱਛੇ ਲਾ ਗਏ, ਅੱਜ ਤੱਕ ਮੇਰੀ ਪੇਮੈਂਟ ਨਹੀਂ ਹੋਣ ਦਿੱਤੀ।
ਹੂੰ। ਓਕੇ, ਇਹ ਵੀ ਰੋਕਿਆ ਗਿਆ ਫਿਰ।
ਰੋਕ
ਇਹ ਇਸ ਬਾਰੇ MLA ਚਾਹੇ ਤਾਂ ਇਹ ਇਸ ਪ੍ਰੋਬਲਮ ਬਾਰੇ ਜਿਹੜੀ ਇਹ ਹੈਗੀ ਆ ਯੂਨੀਅਨ ਬਾਰੇ, ਇਹਦੇ ਬਾਰੇ MLA ਸਾਹਿਬ ਨਾਲ ਤੁਸੀਂ ਡਾਇਰੈਕਟ ਰਾਬਤਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਕਰਿਆ ਸੀਗਾ ਜੀ, ਕਰਿਆ ਸੀ, ਅਸੀਂ ਉਹਨਾਂ ਕੋਲੇ ਗਏ ਆ ਜੀ 3-4 ਵਾਰੀ, ਕਹਿੰਦੇ ਸਾਡੇ ਕੋਲੇ ਸਰਪੰਚ ਨੀਵੇਂ ਹੋ ਕੇ ਨਹੀਂ ਆਉਂਦੇ।
ਹਾਂ।
ਮੈਂ ਆਪਦੇ ਪਿੰਡ ਦੇ ਲੈਵਲ ਤੇ ਵੀ ਯਾਰ ਮੇਰੇ ਪਿੰਡ ਦਾ ਕੰਮ ਹੋ ਜੇ, ਵੀ ਨੀਵਾਂ ਹੋ ਕੇ ਵੀ ਸਾਡੇ ਕੋਲੇ ਆ ਕੇ ਬੈਠੇ, ਵੀ ਬੈਠੋ ਆ ਕੇ, ਤੁਸੀਂ ਕਾਂਗਰਸ ਦੇ ਸਾਡੇ ਕੋਲੇ ਹਾਜ਼ਰੀ ਭਰੋ ਜੀ ਸਾਡੇ ਕੋਲੇ, ਵੀ ਫਿਰ ਤੁਹਾਡੇ ਕੰਮ ਕਰਾਂਗੇ।
ਨੀਵਾਂ ਮਤਲਬ ਕਿਵੇਂ ਨੀਵਾਂ? ਹਾਂ, ਹਾਜ਼ਰੀ ਭਰੋ ਜੀ, ਹਾਜ਼ਰੀ। ਹਾਂ।
ਮੈਂ ਫਿਰ ਵੀ ਵਗ ਗਿਆ ਵੀ ਮੇਰੇ ਪਿੰਡ ਦੇ ਕੰਮ ਰੁਕੇ ਪਏ ਨੇ ਕਾਫੀ ਆ, ਫਿਰ ਵੀ ਕੋਈ ਨਹੀਂ, ਟਸ ਤੋਂ ਮਸ ਨਹੀਂ ਜੀ।
ਹਾਂ, ਕੋਈ ਨਹੀਂ। ਤੇ ਫਿਰ ਇਸ ਯੂਨੀਅਨ ਦਾ ਜਦੋਂ ਵਿਰੋਧ ਪਰ ਉਧਰਲੇ ਪਾਸਿਓਂ ਸ਼ੁਰੂ ਹੁੰਦਾ, ਸੱਤਾ ਧਿਰ ਵਾਲੇ ਪਾਸਿਓਂ, ਫਿਰ ਉਦੋਂ ਨਹੀਂ ਆਪਦੇ ਪੱਧਰ ਤੇ ਤੁਸੀਂ ਪ੍ਰਧਾਨ ਕੋਈ ਤੁਹਾਡੇ ਵਾਈਸ ਪ੍ਰਧਾਨ ਨੇ ਗੱਲਬਾਤ ਕਰਨ ਦੀ, MLA ਸਾਹਿਬ ਨਾਲ ਰਾਬਤਾ ਰੱਖਣ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਈ ਤੁਹਾਡੇ ਪੀਏ ਦੇ ਵੱਲੋਂ, ਇਹਨਾਂ ਦੇ ਵੱਲੋਂ, ਅਫਸਰਾਂ ਦੇ ਵੱਲੋਂ ਸਾਡੇ ਸਰਪੰਚਾਂ ਨੂੰ ਦਬਾਇਆ ਜਾ ਰਿਹਾ?
ਨਹੀਂ ਉਹ ਜੇ ਸਾਡੀ ਨਹੀਂ, ਮੈਂ ਸਮਝਦਾ ਜੀ ਅਸੀਂ ਰਾਬਤਾ ਤਾਂ ਉਹਨਾਂ ਨਾਲ ਤਾਂ ਕਰੀਏ ਨਾ ਕਿ ਅਸੀਂ ਕਿਸੇ ਪਾਰਟੀ ਦੀ ਬਣਾਈ ਹੋਵੇ, ਪਾਰਟੀ ਦੀ ਤਾਂ ਬਣਾਈ ਨਹੀਂ, ਸਾਡੀ ਤਾਂ ਖੁਦ ਸਰਪੰਚਾਂ ਦੀ ਯੂਨੀਅਨ ਆ, ਵੀ ਸਰਪੰਚਾਂ ਦੇ ਕੰਮ ਹੋਣਗੇ, ਇਹਦੇ ਵਿੱਚ ਪਾਰਟੀ ਦਾ ਕੋਈ ਨਹੀਂ।
ਹੂੰ। ਹੂੰ।
ਮੈਨੂੰ ਤਾਂ ਇਹ ਨਹੀਂ ਪਤਾ ਕਿਹੜਾ ਕੋਈ ਆਮ ਆਦਮੀ ਪਾਰਟੀ ਦਾ, ਕਿਹੜਾ ਕੋਈ ਅਕਾਲੀ ਦਲ ਦਾ, ਕਿਹੜਾ BJP ਦਾ ਜਾਂ ਕਿਹੜਾ ਕਾਂਗਰਸ ਦਾ।
ਹਾਂ। ਹੂੰ।
ਮੈਂ ਆਪਦੀ ਕਹਿ ਸਕਦਾ, ਬਾਕੀਆਂ ਦਾ ਮੈਨੂੰ ਪਤਾ ਹੀ ਨਹੀਂ। ਅਸੀਂ ਕਿਸੇ ਨਾਲ ਵਿਤਕਰਾ ਰੱਖੀ ਨਹੀਂ ਜੀ, ਅਸੀਂ ਸਭ ਨੂੰ ਨਿਰਪੱਖ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਕਰਕੇ ਇਹ ਯੂਨੀਅਨ ਬਣਾਈ ਸੀ।
ਹੂੰ। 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 ਜਿਵੇਂ ਤੁਸੀਂ ਗੱਲ ਕਰੀ ਆ ਕਿ ਪਿਛਲੇ ਟੈਨਿਓਰ ਦੇ ਵਿੱਚ ਵੀ ਤੁਸੀਂ ਸਰਪੰਚ ਰਹੇ ਹੋ, ਇਸ ਵਾਰੀ ਐਸਾ ਕੁਝ ਹੋਇਆ?
ਹਾਂਜੀ ਹਾਂਜੀ।
ਪਿਛਲੀ ਵਾਰ ਦੀ ਗੱਲ ਕਰਾਂ ਜਾਂ ਉਸ ਤੋਂ ਪਿਛਲੀ ਵਾਰ ਦੀ ਗੱਲ ਕਰਾਂ, ਕਦੇ ਐਸਾ ਹੋਇਆ ਕਿ ਯੂਨੀਅਨ ਬਣ ਗਈ ਹੋਵੇ, ਕਿਸੇ ਨੂੰ ਪ੍ਰਧਾਨ ਬਣਾਤਾ ਹੋਵੇ, MLA ਦੇ ਵੱਲੋਂ ਫੋਨ ਕਰਕੇ ਐਸਾ ਕੁਝ ਕਿਹਾ ਗਿਆ ਹੋਵੇ, ਦਬਾਅ ਪਾਏ ਗਏ ਹੋਣ, ਐਸਾ ਕੁਝ ਪਹਿਲੇ ਸਮੇਂ 'ਚ ਕਦੇ ਹੋਇਆ?
ਨਹੀਂ ਹੋਇਆ ਜੀ। ਪਹਿਲਾਂ ਕਰਿਆੜ ਵਾਲੇ ਤੋਂ ਅਵਤਾਰ ਸਿੰਘ ਪ੍ਰਧਾਨ ਬਣਾਇਆ ਸੀ, ਸਾਰੇ ਸਰਪੰਚਾਂ ਨੇ, ਕਿਸੇ ਨੇ ਵਿਰੋਧ ਨਹੀਂ ਕੀਤਾ।
ਹੂੰ। ਹੂੰ। ਹੂੰ।
ਉਹ ਅੱਜ ਵੀ ਭਰਾ ਮੇਰੇ ਆਏ ਨਹੀਂ ਇੱਥੇ, ਬੁਲਾਏ ਸੀ ਮੈਂ, ਕੋਈ ਰੀਜਨ ਕਰਕੇ ਆ ਨਹੀਂ ਸਕੇ।
ਹੂੰ। ਹਾਂ।
ਉਹ ਕਿਸੇ ਨੇ ਵਿਰੋਧ ਨਹੀਂ ਕੀਤਾ। ਇਹ ਪਹਿਲੀ ਪਾਰਟੀ ਆ ਜਿਨ੍ਹਾਂ ਨੇ ਪ੍ਰਧਾਨ ਨੂੰ ਬਣਾ ਕੇ ਉਦੋਂ ਬਾਅਦ ਆਪ ਦਾ ਪ੍ਰਧਾਨ ਬਣਾਇਆ।
ਹਾਂ।
ਕੱਲ ਇਹਨਾਂ ਨੇ ਜੀ ਬਲਾਕ ਦੇ ਜਿਹੜੇ ਇਹਨਾਂ ਦੇ ਪ੍ਰਧਾਨ ਨੇ ਉਹਨਾਂ ਨੂੰ, ਸੈਕਟਰੀਆਂ ਨੂੰ, ਸਾਰਿਆਂ ਨੂੰ, ਤੇ ਉਸ ਤੋਂ ਬਾਅਦ ਇਹਨਾਂ ਨੇ ਅਖਬਾਰ 'ਚ ਖਬਰ ਵੀ ਲਵਾਈ ਆ, ਕਹਿੰਦੇ ਸਾਡੇ ਕੋਲ ਉਹ ਨਿਰਪੱਖ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਚੋਣ ਕੀਤੀ ਗਈ।
ਹੂੰ। ਹਾਂ।
ਦੱਸੋ ਜੀ ਕਿੱਥੇ ਧੱਜੀਆਂ ਉਡਾਤੀਆਂ ਜੀ ਚੋਣ ਦੀਆਂ।
ਸਰਪੰਚਾਂ ਤੇ ਤਾਂ ਇੰਨਾ ਦਬਾਅ ਬਣਾਇਆ ਇਹਨਾਂ ਨੇ, ਧਮਕੀਆਂ ਦਿੱਤੀਆਂ ਸਰਪੰਚਾਂ ਨੂੰ।
ਹੂੰ ਹੂੰ
ਕਿਹੜੀ ਕਿਹੜੀ ਪਾਰਟੀ ਰਹਿ ਗਈ ਜੀ? ਜੇ ਇਹਨਾਂ ਨੇ ਜੀ ਇਸ ਤਰ੍ਹਾਂ ਹੀ ਕਰਨਾ ਤਾਂ ਪੰਜਾਬ ਦੇ ਵਿੱਚ ਮੇਰੀ ਪੂਰੇ ਪੰਜਾਬ ਦੇ ਸਰਪੰਚਾਂ ਨੂੰ ਅਪੀਲ ਆ, ਬੇਨਤੀ ਆ ਕਿ ਇਕੱਠੇ ਹੋ ਜਾਓ।
ਹੂੰ ਹੂੰ ਹੂੰ।
ਜੇ ਨਹੀਂ ਇਕੱਠੇ ਹੋਵੋਗੇ ਤਾਂ ਜਿਵੇਂ ਸਾਡੇ ਨਾਲ ਹੁੰਦਾ ਤੁਹਾਡੇ ਨਾਲ ਵੀ ਐਵੇਂ ਜ਼ਿਕਰ ਹੀ ਹੋਣਾ।
ਪਰ ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦੇ ਹੁੰਦੇ ਆ ਨਾ, ਕਹਿੰਦੇ ਕਿ ਸਰਪੰਚ ਕਿਹੜਾ ਕਿਸੇ ਪਾਰਟੀ ਦਾ ਹੁੰਦਾ ਆ, ਸਰਪੰਚ ਤਾਂ ਕਹਿੰਦੇ ਸਰਬ ਸਾਂਝਾ ਹੁੰਦਾ, ਫਿਰ ਤੁਸੀਂ ਕਿਉਂ ਨਹੀਂ ਉਹਨਾਂ ਦੀ MLA ਐਸਾ ਕੁਝ ਕਰੀ ਜਾਂਦੇ ਆ ਪਾਰਟੀ ਦੇ ਨਾਂ ਤੇ?
ਫਿਰ ਅਸੀਂ ਉਹਨਾਂ ਦੇ ਪਾਵਰ ਆ ਜੀ ਉਹਨਾਂ ਕੋਲੇ, ਸਾਡੇ ਕੋਲੇ ਪਾਵਰ ਨਹੀਂ।
ਹੂੰ ਹੂੰ ਹੂੰ
ਆਹੀ ਗੱਲ ਆ, ਪਾਵਰ ਆ, ਪਾਵਰ ਦੇ ਸਿਰ ਤੇ ਸਾਰਾ ਕੰਮ ਕਰੀ ਜਾਂਦੇ ਆ ਜੀ।
ਹੂੰ। ਇਸ ਤੋਂ ਹੋਰ ਜਿਵੇਂ ਤੁਸੀਂ ਕਿਹਾ ਤੁਹਾਨੂੰ ਰੋਕਿਆ, ਹੋਰ ਵੀ ਸਰਪੰਚਾਂ ਨੂੰ ਰੋਕਿਆ ਦਬਾਅ ਪਾ ਕੇ, ਤੇ ਫਿਰ ਅੱਜ ਜਿੰਨੇ ਤੁਸੀਂ ਪਹਿਲੇ ਦਿਨ ਜਦੋਂ ਯੂਨੀਅਨ ਦਾ ਗਠਨ ਹੁੰਦਾ ਆ ਉਦੋਂ ਸੀ, ਅੱਜ ਵੀ ਸਰਪੰਚ ਉਨੇ ਹੀ ਆਏ ਹੋ ਜਾਂ ਰੋਕਿਆ ਗਿਆ ਕਈਆਂ ਨੂੰ?
ਨਹੀਂ ਆ ਰੋਕਿਆ ਗਿਆ ਜੀ, ਮੈਂ ਤੁਹਾਨੂੰ ਦੱਸਦਾ।
ਹਾਂ
ਉਹਦੇ ਵਿੱਚ ਇੰਨੇ ਜਿਹੜੇ ਕਈ ਸਰਪੰਚ ਨੇ ਜੀ ਜਿਨ੍ਹਾਂ ਤੇ ਕੇਸ ਚੱਲੀ ਜਾਂਦੇ ਨੇ, ਉਹਨਾਂ ਨੂੰ ਕਹਿੰਦੇ ਨਹੀਂ ਅਸੀਂ ਕੇਸ ਇਹ ਦੁਬਾਰੇ ਖਿਲਾਵਾਂਗੇ ਤੁਹਾਡੇ ਜੇ ਉੱਥੇ ਪਹੁੰਚੇ।
ਹਾਂ, ਓਕੇ, ਠੀਕ ਹੈ, ਅੱਛਾ, ਓਕੇ।
ਚਾਰ ਸਰਪੰਚ ਨੇ, ਨਾਂ ਨਹੀਂ ਲੈਂਦਾ ਮੈਂ, ਕੱਲੇ ਕੱਲੇ ਦਾ ਬਾਅਦ ਚ ਨਾਂ ਦੱਸ ਦੂੰ ਜੀ, ਮੀਡੀਆ ਸਾਹਮਣੇ ਨਹੀਂ ਲੈਂਦਾ, ਮੇਰੀ ਬੇਨਤੀ ਆ।
ਉਹਨਾਂ ਨੂੰ ਕਿਹਾ ਗਿਆ। ਓਕੇ।
ਚਾਰ ਸਰਪੰਚਾਂ ਨੂੰ ਰੋਕਿਆ ਗਿਆ, ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਸਾਡੀ ਬੇਨਤੀ, ਹੱਥ ਜੋੜ ਕੇ ਕਹਿੰਦੇ ਜੀ ਅਸੀਂ ਨਵੇਂ ਸਰਪੰਚ ਸਾਡਾ ਨੁਕਸਾਨ ਕਰ ਦੇਣਗੇ।
ਹੂੰ ਓਕੇ।
ਦੱਸੋ ਜੀ ਕਿਵੇਂ ਆਉਣਗੇ ਸਰਪੰਚ? ਇਹਨਾਂ ਨੂੰ ਇੱਕ ਹੋਰ ਆ ਸਾਡੇ ਕੋਲ ਬੇਨਤੀ, ਅਸੀਂ ਕੋਈ ਪਾਰਟੀਬਾਜ਼ੀ ਨਹੀਂ ਰੱਖਦੇ ਇੱਥੇ, ਨਾ ਹੀ ਸਾਨੂੰ ਕੋਈ ਸ਼ੌਂਕ ਆ ਪ੍ਰਧਾਨਗੀ ਦਾ।
ਹੂੰ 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 ਹੂੰ
ਜੇ ਤੁਸੀਂ ਤੁਹਾਡੇ ਸੱਤਾਧਾਰਾਂ 'ਚ ਤੁਹਾਡੇ ਪਾਵਰ ਆ ਤਾਂ ਨਿਰਪੱਖ ਚੋਣ ਕਰਵਾ ਲਓ, ਪਤਾ ਲੱਗ ਜੂਗਾ।
ਹੂੰ ਹੂੰ
ਲੋਕਤੰਤਰ ਰਾਜ ਆ, ਨਿਰਪੱਖ ਚੋਣ ਕਰਾ ਲਓ ਤੁਸੀਂ, ਧਮਕੀਆਂ ਨਾ ਦਿਓ ਕਿਸੇ ਨੂੰ।
ਹਾਂ
ਜਿਹਨੂੰ ਵੱਧ ਵੋਟਾਂ ਪੈ ਗਈਆਂ ਜਿੱਤ ਗਿਆ ਉਹਨੂੰ ਪ੍ਰਧਾਨ ਮੰਨ ਲਾ। ਜੇ ਤੁਸੀਂ ਜਿੱਤ ਗਏ, ਅਸੀਂ ਤੁਹਾਡੇ ਸਾਹਮਣੇ ਪਹਿਲਾਂ ਹਾਰ ਅਸੀਂ ਪਾਵਾਂਗੇ, ਲੈ ਜੱਫੀ ਪਾ ਕੇ ਜਾਵਾਂਗੇ ਸਤਿਕਾਰ ਨਾਲ।
ਹਾਂ ਹੂੰ।
ਅਸੀਂ ਸਾਡੇ ਸਤਿਕਾਰਯੋਗ ਭਰਾ, ਤੁਸੀਂ ਸਾਡੇ ਨਾਲ ਸਰਪੰਚ ਹੋ,
ਮਤਲਬ ਤੁਸੀਂ ਕਹਿੰਦੇ ਹੋ ਨਿਰਪੱਖ ਤੌਰ ਤੇ ਹੋਵੇ, ਦਬਾਅ ਦੇ ਨਾਲ ਨਾ ਹੋਵੇ, ਵੀ ਆਪਦੀ ਪੋਲੀਟੀਕਲ ਪਾਵਰ ਨਾ ਦਿਖਾਓ।
ਦਬਾਅ ਨਾ ਹੋਵੇ, ਨਾ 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 ਉਹ ਨਾ ਦਿਖਾਓ ਜੀ, ਨਿਰਪੱਖ ਆ ਜਾਓ ਤੇ ਜਿੱਥੇ ਮਰਜ਼ੀ ਸੰਦੂਖੜੀ ਧਰ ਲਓ, ਅਸੀਂ ਧਰਨ ਨੂੰ ਤਿਆਰ ਆ।
ਹਾਂ।
ਚੈਲੰਜ ਆ ਸਾਡਾ, ਧਰੋ ਤਾਂ ਸਹੀ।
ਹੂੰ
ਤੁਸੀਂ ਤਾਂ ਸਰਪੰਚ ਐਸੀ ਸਰਪੰਚਾਂ ਨੂੰ ਦਵਾਈ ਜਾਂਦੇ ਆ, ਜਿਨ੍ਹਾਂ ਤੇ ਕੇਸ ਆ ਉਹਨਾਂ ਨੂੰ ਦਵਾਈ ਜਾਂਦੇ ਹੋ।
ਹੂੰ।
ਇਹ ਕੋਈ ਰਾਜਨੀਤੀ ਆ ਜੀ?
ਤਾਂ ਮਤਲਬ ਉਹ ਕਹਿੰਦੇ ਕਿ ਦੂਸਰੀ ਪਾਰਟੀ ਦਾ ਨਾ ਕੋਈ ਬਣੇ, ਜੇ ਪੰਚਾਇਤ ਯੂਨੀਅਨ ਦਾ ਪ੍ਰਧਾਨ ਵੀ ਬਣੇ ਉਹ ਸਾਡੀ ਪਾਰਟੀ ਦਾ ਹੀ ਹੋਵੇ।
ਹਾਂਜੀ ਬਿਲਕੁਲ, ਉਹਨਾਂ ਦੀ ਬਣਿਆ ਜੀ, ਉਹਨਾਂ ਦੀ ਪਾਰਟੀ ਦਾ, ਉਹਨਾਂ ਦਾ ਪ੍ਰਧਾਨ ਆ, ਉਹਨਾਂ ਦੀ ਆਮ ਆਦਮੀ ਪਾਰਟੀ ਦਾ ਉਹ ਵਰਕਰ ਆ।
ਓਕੇ। ਹੂੰ। ਤਾਂ ਫਿਰ ਤਾਂ ਇਹ ਮੰਨਿਆ ਜਾਵੇ ਕਿ ਪੰਚਾਇਤ ਯੂਨੀਅਨ ਦੇ ਵਿੱਚ ਵੀ ਕਿਤੇ ਨਾ ਕਿਤੇ ਫੁੱਟ ਪਾਈ ਗਈ MLA ਦੇ ਵੱਲੋਂ।
ਹਾਂਜੀ, ਇਹ ਬਾਈ ਜੀ ਤੁਹਾਨੂੰ ਦੱਸਣਾ ਜ਼ਰੂਰੀ ਸੀ ਗੱਲ, ਸਾਡੇ ਸਰਪੰਚਾਂ ਦੇ ਦੋ ਗਰੁੱਪ ਬਣਾਤੇ।
ਹਾਂ, ਓਕੇ,
ਹਾਲਾਂਕਿ ਸਰਪੰਚ ਨੂੰ ਸਰਪੰਚ ਨਾਲ ਕੰਮ ਪੈਂਦੀ ਰਹਿੰਦਾ, ਨੇੜੇ ਤੇੜੇ ਸੀ ਮਤਲਬ 25 30 50 ਕਿਲੋਮੀਟਰ ਦੇ ਏਰੀਏ ਸਰਪੰਚਾਂ, ਇੱਕ ਦੂਜੇ ਨਾਲ ਰਿਸ਼ਤੇਦਾਰੀਆਂ ਹੁੰਦੀਆਂ ਨੇ, ਕਦੇ ਕੋਈ ਲੜ ਪਿਆ ਕਰ ਪਿਆ, ਉਹ ਸਰਪੰਚ ਨੂੰ ਫੋਨ ਕਰਦਾ ਵੀ ਸਰਪੰਚ ਸਾਹਿਬ ਆਹ ਦੇਖਿਓ ਜੀ ਮਸਲਾ ਹੱਲ ਆ ਤੇ ਕਰਿਓ।
ਬਿਲਕੁਲ ਬਿਲਕੁਲ। ਹੂੰ, ਬਿਲਕੁਲ। ਹੂੰ ਹੂੰ
ਸਾਡੇ ਸਰਪੰਚਾਂ ਦੇ ਇਹਨਾਂ ਨੇ ਦੋ ਗਰੁੱਪ ਬਣਾਤੇ।
ਹੂੰ
ਹੁਣ ਐਸੀ ਉਹ ਸਰਪੰਚ ਆ ਜਿਹੜੇ ਸਾਡੇ ਨਾਲ ਟੁੱਟ ਕੇ ਜਾਂ ਦਬਾਅ ਬਣਾਇਆ, ਉਹਨਾਂ ਨੂੰ ਤਾਂ ਅਸੀਂ ਜੀ ਆਇਆਂ ਕਹਿੰਦੇ ਆ, ਚਲੋ ਰੁਕ ਗਏ, ਸਾਨੂੰ ਕੋਈ ਉਹਨਾਂ ਤੇ ਇਤਰਾਜ਼ ਨਹੀਂ, ਉਹਨਾਂ ਦੀ ਮਜਬੂਰੀਆਂ ਨੇ, ਅਸੀਂ ਸਮਝਦੇ ਹਾਂ, ਕਿਉਂਕਿ ਨੁਕਸਾਨ ਨਹੀਂ ਕਰਾਉਣਾ ਚਾਹੁੰਦਾ, ਅਗਲੇ ਨੇ ਪੈਸੇ ਲਾ ਕੇ ਬਣੇ ਹੋਏ ਨੇ, ਅਜੇ 5-5 ਮਹੀਨੇ ਚਾਅ ਵੀ ਨਹੀਂ ਪੂਰੇ ਹੋਏ ਉਹਨਾਂ ਦੇ।
ਹੂੰ ਹੂੰ ਹੂੰ
ਪਰ ਜਿਹੜੇ ਵਿਰੋਧ ਕਰਦੇ ਨੇ ਨਰੋਲ ਅਵਤਾਰ ਨੂੰ ਵੀ ਪ੍ਰਧਾਨ ਹਟਾਓ ਕਾਂਗਰਸ ਦੇ ਨੂੰ, ਕੱਲ੍ਹ ਨੂੰ ਜੇ ਉਹਨਾਂ ਦਾ ਕੰਮ ਮੇਰੇ ਕੋਲੇ ਆਊ ਜਾਂ ਮੇਰਾ ਉਹਨਾਂ ਕੋਲੇ, ਉਹ ਨਾ ਉਹ ਕਰਨ ਜੇ ਨਾ ਮੈਂ ਕਰਾਂ।
ਹੂੰ ਹੂੰ
ਇਹਦਾ ਦੋ ਗਰੁੱਪ ਬਣ ਗਏ ਨਾ ਜੀ।
ਜਿਹੜਾ ਦੂਸਰਾ ਗਰੁੱਪ, ਉਹਦੇ ਵਿੱਚ ਕਿੰਨੇ ਸਰਪੰਚ ਉਸ ਵੇਲੇ ਹਾਜ਼ਰ ਸੀ ਜਿਹੜੀ ਜਥੇਬੰਦੀ ਬਣੀ
ਨਹੀਂ, ਉਹ ਤਾਂ ਜਿੱਦਾਂ ਪਹਿਲਾਂ ਅਸੀਂ ਬਣਿਆ ਉਹਦੇ ਸਾਡੇ ਕੋਲੇ 25 ਸੀ ਜੀ।
ਜੀ?
ਉਹਦੇ ਕੋਲੇ ਕੱਲ੍ਹ ਮੈਂ ਤੁਹਾਨੂੰ ਉਹ ਸਾਰੀ ਗੱਲ ਹਿਸਟਰੀ ਦੱਸੀ ਆ ਜੀ।
ਹਾਂ
ਉਹ ਸਾਰਾ ਦਬਾਅ ਬਣਾ ਕੇ ਰਾਜਨੀਤੀ ਉਹਦੇ ਸੱਦਿਆ, ਉੱਥੇ 18 ਪਤਾ ਨਹੀਂ 19 ਸਰਪੰਚ ਅਸੀਂ ਗਿਣੇ ਸੀ ਉਹਦੇ ਵਿੱਚ, ਬਾਕੀ ਆਏ ਨਹੀਂ।
ਹਾਂ ਹਾਂ ਹੂੰ ਹੂੰ
ਜਿਹੜੇ ਹੁਣ ਸਾਡੇ ਕੋਲੇ ਆ, ਅੱਜ ਸਾਡੇ ਕੋਲੇ ਜੀ 14 ਸਰਪੰਚ ਹਾਜ਼ਰ ਆ, 4 ਦੀ ਸਾਨੂੰ ਉਹਨਾਂ ਨੇ ਫੋਨ ਕਰਕੇ ਪ੍ਰੋਬਲਮ ਸੀ, ਸਹਿਮਤੀ ਮਿਲ ਗਈ।
ਸਹਿਮਤੀ। ਹਾਂ
ਉਹ ਕਹਿੰਦੇ ਇਹ ਤੁਹਾਡੇ ਨਾਲ ਆ, ਜਿੱਥੇ ਮਰਜ਼ੀ ਸੱਦੋ ਜੀ। 4 ਦੇ 18 ਸਾਡੇ ਕੋਲੇ ਹਾਜ਼ਰ ਆ ਜੀ, ਤੇ ਜਿਹੜੇ ਰਹਿ ਗਏ 7-8 ਉਹ ਉਹਨਾਂ ਦੀ ਪ੍ਰੋਬਲਮ ਬਣੀ ਪਈ ਆ।
ਹੂੰ ਹੂੰ ਹਾਂ ਹਾਂ ਹੂੰ
ਆਹ ਸਾਡੀ ਬੇਨਤੀ ਆ ਜੀ।
ਐਸਾ ਕੁਝ ਦੇਖਿਆ ਪਹਿਲਾਂ ਹੁੰਦਾ ਕਿ MLA ਦੇ ਵੱਲੋਂ ਇੱਥੋਂ ਤੱਕ ਇਨਵੋਲਵਮੈਂਟ ਕੀਤੀ ਜਾਂਦੀ ਹੋਵੇ ਕਿ ਭਈ ਜਿਹੜੀ ਪੰਚਾਇਤ ਯੂਨੀਅਨ ਬਣਾਉਣੀ ਆ?
ਨਹੀਂ ਜਲਦੀ ਅਸੀਂ ਸਰਪੰਚ ਬਣਿਆ ਪਿੰਡਾਂ ਦਾ ਵਿਕਾਸ ਕਰਨ ਲਈ।
ਬਿਲਕੁਲ,
ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਸਰਪੰਚਾਂ 'ਚ ਇਸ ਤਰ੍ਹਾਂ ਦੀਆਂ ਧੜੇਬੰਦੀਆਂ ਨਾ ਬਣਾਓ।
ਹਾਂ ਬਿਲਕੁਲ।
ਅਸੀਂ ਤਾਂ ਕੰਮ ਕਰਨ ਲਈ ਬਣੇ ਹਾਂ। ਅਸੀਂ ਜੇ ਯੂਨੀਅਨ ਬਣੀ ਸੀ, ਅਸੀਂ ਤਾਂ ਪਾਰਟੀ ਬਾਈ ਤੋਂ ਉੱਪਰ ਉੱਪਰ ਉੱਠ ਕੇ ਬਣੀ ਸੀ।
ਹੂੰ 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 ਪਰ ਪਾਰਟੀਬਾਜ਼ੀ ਕਿਉਂ ਕਰ ਰਹੇ ਨੇ ਸਰਪੰਚ ਸਾਹਿਬ ਕਦੇ?
ਸਾਡਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਸੀਗਾ ਜੀ। ਇਹ ਤਾਂ ਹੁਣ MLA ਸਾਹਿਬ ਦੱਸ ਸਕਦੇ ਆ ਜੀ, ਜਾਂ ਉਹਨਾਂ ਦੇ BA ਸਾਹਿਬ ਦੱਸਦੇ ਜਿਨ੍ਹਾਂ ਨੇ ਫੋਨ ਕਰਿਆ, ਉਹ ਦੱਸ ਸਕਦੇ ਆ ਜੀ।
ਹਾਂ ਹਾਂ ਫੋਨ ਕਰਕੇ ਦਬਾਅ ਪਾਏ ਗਏ।
ਇਹੀ ਗੱਲ ਹੈ ਜੀ, ਸਾਨੂੰ ਸਾਰੀ ਸਥਿਤੀ ਦੱਸੀ ਹੈ ਇਹਨਾਂ ਨੇ, ਮਜਬੂਰ ਕਰਤਾ ਸਾਰੇ ਸਰਪੰਚਾਂ ਨੂੰ ਵੀ ਭਾਈ ਜਾਣਾ ਨਹੀਂਗਾ।
ਹੂੰ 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 ਜਿਹੜਾ ਉਹਦੇ ਤੁਹਾਡੇ ਵੱਲੋਂ ਕੱਟ ਕੀਤਾ ਗਿਆ, ਤੁਸੀਂ ਵੀ ਤਾਂ ਨਹੀਂ ਕਿਸੇ ਤਰ੍ਹਾਂ ਮਜਬੂਰ ਕਰਕੇ ਲਿਆਏ ਸੀ 25 24?
ਨਹੀਂ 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 ਨਹੀਂ, ਸਾਡੇ ਕੋਲੇ ਫੋਟੋਆਂ ਪਈਆਂ ਜੀ, ਬਕਾਇਦਾ ਸਾਈਨ ਹੋਏ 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 ਜੀ।
ਹਾਂ ਹਾਂ ਹਾਂ
25 ਸਰਪੰਚ ਸੀਗੇ, 6-7 ਸਰਪੰਚ ਸਹਿਮਤ ਸੀ, 32 ਸਰਪੰਚ ਹੋ ਗਏ ਸੀਗੇ ਜੀ।
ਹਾਂ 32 ਸਰਪੰਚ ਸੀ ਤੁਸੀਂ।
ਹਾਂਜੀ ਹਾਂਜੀ,
ਕੁੱਲ ਪਿੰਡ ਕਿੰਨੇ ਨੇ?
35 ਪਿੰਡ ਆ ਜੀ।
35 ਹੈ।
35 ਪਿੰਡ ਨੇ, ਮਤਲਬ 32 ਤੁਹਾਡੇ ਨਾਲ ਸੀਗੇ, ਉਹਨਾਂ ਦੇ ਵਿੱਚੋਂ 15 18 ਤੋਂ ਜਿਵੇਂ ਗੱਲ ਕਰੀਏ, 15 18 ਤੋਂ ਬਾਅਦ ਚ ਗਏ ਆ।
ਹਾਂਜੀ ਹਾਂਜੀ, 32 ਸਾਡੇ ਨਾਲ ਸੀਗੇ ਜੀ। ਹਾਂ ਹਾਂਜੀ ਹਾਂ ਹਾਂਜੀ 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 ਹਾਂਜੀ।
ਤੁਸੀਂ ਕੀ ਚਾਹੁੰਦੇ ਕੀ ਹੋ ਤੁਸੀਂ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਸਰਪੰਚਾਂ 'ਚ ਧੜੇਬੰਦੀਆਂ ਨਾ ਬਣਾਓ ਜੀ।
ਹਾਂ
ਭਾਈਚਾਰਕ ਸਾਂਝ ਬਣੀ ਹੋਈ ਆ, ਉਹਨੂੰ ਖਤਮ ਨਾ ਕਰੋ।
ਹੂੰ
ਅਸੀਂ ਵਿਕਾਸ ਕਰਨ ਲਈ ਅੱਗੇ ਆਏ ਹਾਂ। ਸਾਰੇ ਸਰਪੰਚਾਂ ਦੀ ਇੱਕ ਸੋਚ ਆ ਵੀ ਅਸੀਂ ਪਿੰਡਾਂ ਦਾ ਵਿਕਾਸ ਕਰੀਏ, ਪਿੰਡਾਂ ਨੂੰ ਸਰਬਪੱਖੀ ਵਿਕਾਸ ਕਰੀਏ, ਵੀ ਨਵੀਂ ਪੈਦਾ ਕਰੀਏ, ਨਵੀਂ ਪੈਦਾ ਕਰੀਏ।
ਹੂੰ ਹੂੰ ਨਵੀਂ ਰੀਤ ਪੈਦਾ ਕਰੀਏ। ਜਦੋਂ ਇਹ ਚੀਜ਼ ਹੋਈ ਆ ਫਿਰ ਜਿਵੇਂ ਬਾਈ ਜੀ ਨਾਲ ਵੀ ਗੱਲ ਕਰੀਏ, ਤੁਸੀਂ ਸਰਪੰਚ ਸਾਹਿਬ ਕੋਲੇ ਇਕੱਠੇ ਹੋ ਕੇ ਫਿਰ ਜਥੇਬੰਦੀ ਨੇ ਚਲੇ ਜਾਣਾ ਸੀਗਾ ਪ੍ਰਧਾਨਗੀ ਦੇ ਤੌਰ ਤੇ ਜਦ?
ਨਹੀਂ, ਮੇਰੀ MLA ਸਾਹਿਬ ਨਾਲ ਗੱਲ ਹੋਈ ਸੀ, ਮੈਨੂੰ ਕਹਿੰਦੇ ਵੀ ਤੇਰੇ ਤੇ ਕੋਈ ਇਤਰਾਜ਼ ਨਹੀਂ, ਕਿਉਂਕਿ ਮੈਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ ਸੀਗਾ ਜੀ।
ਅੱਛਾ, ਤੁਸੀਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋ?
ਹਾਂਜੀ, ਉਹ ਅਵਤਾਰ ਬਿਲਕੁਲ ਮੇਰੇ ਤੇ ਕਹਿੰਦੇ ਕੋਈ ਇਤਰਾਜ਼ ਨਹੀਂ, ਤੂੰ ਪ੍ਰਧਾਨ ਬਣ ਜਾਂਦਾ, ਤੇਰੇ ਤੇ ਕੋਈ ਇਤਰਾਜ਼ ਨਹੀਂ ਸੀ।
ਹਾਂ,
ਸਾਨੂੰ ਅਵਤਾਰ ਸਿੰਘ ਮਾਨ ਤੇ ਇਤਰਾਜ਼ ਆ।
ਅੱਛਾ, ਵੀ ਉਹ ਦੂਸਰੀ ਪਾਰਟੀ ਤੋਂ। ਤੇ ਫਿਰ ਤੁਸੀਂ ਕਹਿ ਦੇਣਾ ਸੀ ਵੀ ਤੁਹਾਡੇ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ, ਹਾਂ
ਬਿਲਕੁਲ ਬਿਲਕੁਲ। ਮੈਂ ਵੀ ਕਿਹਾ ਸੀਗਾ ਜੀ, ਮੈਂ ਕਿਹਾ ਮੈਂ ਮੀਤ ਪ੍ਰਧਾਨ ਬਣ ਗਿਆ, ਤੁਸੀਂ ਮੈਨੂੰ ਕਦੋਂ ਵਧਾਈ ਦਿੱਤੀ ਜੀ?
ਓਕੇ, ਵੀ ਤੁਹਾਡੇ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਵੀ ਪਾਰਟੀ ਹੁੰਦੀ ਨਹੀਂ ਕੋਈ।
ਹਾਂ ਬਿਲਕੁਲ ਕਹਿੰਦੇ ਆ ਜੀ, ਉਹ ਤਾਂ ਕਹਿੰਦੇ ਆ, ਪਰ MLA ਸਾਹਿਬ ਨੂੰ ਪ੍ਰੋਬਲਮ ਸੀ, ਉਹ ਕਹਿੰਦੇ ਵੀ ਸਾਡੀ ਪਾਰਟੀ ਸਾਨੂੰ ਦੱਸਿਆ ਨਹੀਂ ਤੁਸੀਂ।
ਹਾਂ,
ਹਾਂ ਹਾਂਜੀ, ਕਹਿੰਦੇ ਸਾਨੂੰ ਦੱਸ ਕੇ ਦੱਸਣਾ ਸੀਗਾ ਤੁਸੀਂ, ਫਿਰ ਚੋਣ ਕਰਨੀ ਸੀ।
ਅੱਛਾ, ਉਹ ਉਹਨਾਂ ਨੇ ਇਹ ਗੱਲ ਕਹਿੰਦੀ। ਹੂੰ ਹੂੰ ਕਿਵੇਂ ਦੇਖਦੇ ਹੋ ਅੱਜ ਜੋ ਵੀ ਐਪੀਸੋਡ ਇਹ ਵਾਪਰਿਆ, MLA ਮੌੜ ਦੇ ਵੱਲੋਂ ਇਨਵੋਲਵਮੈਂਟ ਆਪਦੀ ਦਿਖਾਈ ਜਾਂਦੀ ਹੈ, ਕਿ ਕਿਵੇਂ ਦੇਖਦੇ ਹੋ ਤੁਸੀਂ?
ਸਰ, ਇਹ ਮੈਂ ਚੀਜ਼ ਨੂੰ ਇਸ ਨੂੰ ਗਲਤ ਸਮਝਦਾ।
ਅਸੀਂ ਸਰਪੰਚ ਇਸ ਕਰਕੇ ਬਣੇ ਸੀ ਪਿੰਡ ਦੇ ਵਿਕਾਸ ਕਰਨ ਵਾਸਤੇ, ਲੇਕਿਨ ਜਿਸ ਤਰ੍ਹਾਂ ਦੀ ਧੜੇਬੰਦੀ ਬਣ ਗਈ ਹੈ ਉਸ ਨਾਲ ਅਸੀਂ ਇੱਕ ਦੂਜੇ ਨਾਲ ਸਾਂਝ ਨਹੀਂ ਬਣਾ ਸਕਦੇ ਜੀ।
ਹਾਂ। ਹੂੰ ਹੂੰ ਹਾਂ।
ਠੀਕ ਹੈ ਕਿ ਨਹੀਂ ਸਰ? ਅਸੀਂ ਇਹੀ ਚੀਜ਼ ਚਾਹੁੰਦੇ ਹਾਂ ਵੀ ਜੇ ਮੰਨ ਲਾ ਕਿਸੇ ਨੂੰ ਇਤਰਾਜ਼ ਹੈ ਤਾਂ ਨਿਰਪੱਖ ਜਾਂਚ ਕਰ ਲੈਣ।
ਹੂੰ ਹੂੰ ਹਾਂ।
ਠੀਕ ਹੈ ਕਿ ਨਹੀਂ? ਅਸੀਂ ਮੰਨ ਲਾ ਜਿਸ ਬੰਦੇ ਤੇ ਸਹਿਮਤ ਹੋਵਾਂਗੇ ਅਸੀਂ ਉਹਨੂੰ ਵੋਟ ਪਾਵਾਂਗੇ।
ਹੂੰ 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 ਹਾਂ, ਵੀ ਇਹਦਾ ਸਰਪੰਚ ਦੋ ਭਾਗਾਂ ਦੇ ਵਿੱਚ, ਦੋ ਧੜਿਆਂ ਦੇ ਵਿੱਚ ਵੰਡੇ ਗਏ, ਦੋ ਧੜਾਂ ਬਣ ਗਈਆਂ।
ਠੀਕ ਹੈ ਨਹੀਂ? ਇਹ ਸਾਡਾ ਮਕਸਦ ਹੈ ਜੀ, ਪਰ ਸਾਡੇ ਧੜੇਬੰਦੀ ਨਾ ਬਣਾਈ ਜਾਵੇ ਜੀ। ਦੋ ਧੜਿਆਂ 'ਚ ਵੰਡੇ ਗਏ ਜੀ।
ਹਾਂ
ਠੀਕ ਹੈ ਕਿ ਨਹੀਂ? ਪਰ ਅਸੀਂ ਜਿਸ ਦਿਨ ਪਹਿਲੇ ਦਿਨ ਮੀਟਿੰਗ ਕਰੀ, ਫਿਰ ਮੀਟਿੰਗ ਕਰੀ, ਉਸ ਟਾਈਮ ਅਸੀਂ ਘੱਟ ਤੋਂ ਘੱਟ ਮਤਲਬ 30-32 ਬੰਦੇ ਅਸੀਂ ਹਾਜ਼ਰ ਸੀਗੇ ਜੀ ਲਾਸਟ ਦੇ ਵਿੱਚ।
ਹਾਂ ਜੀ। ਹਾਂ ਹਾਂ ਹਾਂ
ਕੱਲ੍ਹ ਮਤਲਬ ਜੋ ਪ੍ਰੈਸ਼ਰ ਪਾਇਆ ਗਿਆ ਜਾਂ ਕੁਝ ਵੀ ਹੋਇਆ, ਉਸ ਦੇ ਮੁਤਾਬਕ ਮੰਨ ਲੈ ਅੱਧ ਤੋਂ ਵੱਧ ਸਰਪੰਚ ਉਧਰ ਚਲੇ ਗਏ ਸੀ।
ਹਾਂ ਹਾਂ।
ਉਹ ਵੀ ਅਜੇ ਵੀ ਸਾਡੇ ਨਾਲ ਸਹਿਮਤ ਹੋਣ ਨੂੰ ਤਿਆਰ ਆ ਪੂਰੇ ਜੀ।
ਓਕੇ, ਪਰ ਉਹ ਬਸ ਦਬਾਅ, ਕਿਸੇ ਤਰ੍ਹਾਂ ਦਬਾਅ ਪਾਇਆ ਜਾ ਰਿਹਾ ਵੀ ਦਬਾਅ ਦੇ।
ਹਾਂਜੀ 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 ਹਾਂਜੀ, ਅਜੇ ਵੀ ਸਾਡੇ ਨਾਲ ਪੂਰੇ ਸਹਿਮਤ ਹੈ।
ਹੂੰ ਹੂੰ
ਸਾਨੂੰ ਕਹਿ ਵੀ ਰਹੇ ਨੇ ਵੀ ਅਸੀਂ ਤੁਹਾਡੇ ਨਾਲ ਆ, ਜਿੱਥੇ ਮਰਜ਼ੀ ਖੜ੍ਹੇ ਕਰ ਲਓ।
ਹੂੰ
ਕਈ ਦਿੱਕਤਾਂ ਕਰਕੇ ਚੱਲ ਮੰਨ ਲੈ ਨਹੀਂ ਆਇਆ ਗਿਆ ਜੀ ਉਹਨਾਂ ਤੋਂ, ਪਰ ਅਸੀਂ ਇਹੀ ਚਾਹੁੰਦੇ ਵੀ ਸਾਰੇ ਸਾਡਾ ਜਿੰਨਾ ਵੀ 35 ਪਿੰਡਾਂ ਦਾ ਗਰੁੱਪ ਹੈ ਇੱਕ ਹੋਣਾ ਚਾਹੀਦਾ ਜੀ ਬਸ।
ਹੂੰ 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 ਪਰ ਤੁਸੀਂ ਤਾਂ ਸਰਪੰਚ ਹੋ, ਮਤਲਬ ਕੰਮ ਜਦੋਂ ਕੋਈ ਲੈ ਕੇ ਆਉਂਦਾ ਪਿੰਡ ਦਾ, ਮਤਲਬ ਸਰਪੰਚ ਤਾਂ ਕਦੇ ਇਹ ਦੇਖਦਾ ਨਹੀਂ ਵੀ ਯਾਰ ਤੂੰ ਅਕਾਲੀ ਆ ਕਿ ਕਾਂਗਰਸੀ ਆ, ਆਮ ਵਾਲਾ ਜਾਂ ਭਾਜਪਾ ਵਾਲਾ, ਸਰਪੰਚ ਤਾਂ ਕਦੇ ਦੇਖਦਾ ਹੀ ਨਹੀਂ ਇਹ।
ਸਰ, ਮੇਰੇ ਪਿੰਡ ਦੇ ਵਿੱਚ, ਮੇਰੇ ਪਿੰਡ ਗਿੱਲ ਕਲਾਂ ਪਿੰਡ ਦੇ ਵਿੱਚ ਪਹਿਲੀ ਵਾਰੀ ਜਦੋਂ ਦੀਆਂ ਮੰਨ ਲਾ ਵੋਟਾਂ ਪੈਣ ਲੱਗੀਆਂ ਜਾਂ ਚੋਣ ਖੜੀ ਹੋਈ ਹੈ, ਸਰਬਸੰਮਤੀ ਨਾਲ ਮੈਂ ਪਹਿਲਾ ਸਰਪੰਚ ਬਣਿਆ ਸੀ।
ਹਾਂ। ਹੂੰ ਹੂੰ
ਮੇਰੀ ਮਿਸਿਜ ਪਹਿਲੀ ਸਰਪੰਚ ਬਣੀ ਨਹੀਂ, ਪਰ ਮੇਰੇ ਤੇ ਇੰਨੀਆਂ ਦਿੱਕਤਾਂ ਆ ਰਹੀਆਂ ਨੇ, ਮੇਰੇ ਕੋਲੇ 4 ਪਾਰਟੀਆਂ ਦੇ ਮੈਂਬਰ ਨੇ।
ਹਾਂ।
ਠੀਕ ਹੈ ਸਰ, ਉਹ ਤੋਂ ਬਿਹਤਰ ਇਹੀ ਹੈ ਵੀ ਮੰਨ ਲੈ ਮੈਂ ਉਹਨਾਂ ਨਾਲ ਵੀ ਇਹੀ ਚੱਲਦਾ ਵੀ ਮੈਂ ਪਾਰਟੀ ਦਾ ਨਹੀਂ ਹਾਂ, ਤੁਸੀਂ ਪਾਰਟੀਆਂ 'ਚੋਂ ਨਿਕਲ ਕੇ ਬਾਹਰ ਆ ਜਾਓ।
ਓਕੇ, ਠੀਕ ਹੈ।
ਠੀਕ ਹੈ ਕਿ ਨਹੀਂ?
ਹੂੰ ਹੂੰ
ਆਪਾਂ ਪਿੰਡ ਦਾ ਵਿਕਾਸ ਕਰਨਾ ਹੈ। ਪਰ ਕੁਛ ਮਜਬੂਰੀਆਂ ਇਹੋ ਜਿਹੀਆਂ ਹੋ ਜਾਂਦੀਆਂ ਕਿ ਆਪੋ ਆਪਣੀ ਪਾਰਟੀ ਦੇ ਵਿੱਚ ਉਂਗਲਬਾਜ਼ੀ ਕਰਦੇ ਆ ਲੋਕ, ਅਤੇ ਉਹ ਆਪੋ ਆਪਣੀਆਂ ਪਾਰਟੀਆਂ 'ਚ ਦੁਬਾਰੇ ਬੈਠ ਜਾਂਦੇ ਜਾ ਕੇ।
ਹੂੰ ਹਾਂ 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 ਹਾਂ
ਪਰ ਮੈਂ ਫਿਰ ਵੀ ਇਹੀ ਚੀਜ਼ ਸੋਚ ਕੇ ਚੱਲਦਾ ਹੁੰਦਾ, ਮੈਂ ਆਰਮੀ 'ਚੋਂ ਰਿਟਾਇਰ ਆਦਮੀ ਹਾਂ।
ਹਾਂ। ਹੂੰ ਹੂੰ
ਠੀਕ ਹੈ ਸਰ, ਮੈਂ ਇਹੀ ਚਾਹੁੰਦਾ ਕਿ ਪਿੰਡ ਦਾ ਵਿਕਾਸ ਹੋਵੇ।
ਹੂੰ
ਜਿਸ ਤਰ੍ਹਾਂ ਸਾਡੇ ਆਰਮੀ ਦੇ ਕੈਂਟ ਚਮਕਦੇ ਆ ਨਾ, ਅਤੇ ਮੈਂ ਪਿੰਡ ਨੂੰ ਚਮਕਾਉਣਾ ਚਾਹੁੰਦਾ ਸੀ।
ਬਿਲਕੁਲ। ਹੂੰ
ਪਰ ਜੇ ਮੇਰੇ ਨਾਲ ਪਿੰਡ ਸਹਿਮਤ ਹੋ ਕੇ ਚੱਲ ਰਿਹਾ, ਪਿੰਡ ਮੇਰੇ ਨਾਲ ਪੂਰਾ ਸਹਿਮਤ ਹੈ, ਜਿੱਥੇ ਵੀ ਕਹਿੰਦੇ ਖੜ੍ਹੇ ਕਰ ਲਓ, ਅਸੀਂ ਖੜ੍ਹੇ ਹੋਣ ਨੂੰ ਤਿਆਰ ਹਾਂ।
ਹੂੰ ਹਾਂ, ਫਿਰ ਹੀ ਸਰਬਸੰਮਤੀ ਨਾਲ ਬਣਾਇਆ ਤੁਹਾਨੂੰ।
ਹਾਂਜੀ, ਪਰ ਕੁਛ ਮਜਬੂਰੀਆਂ ਇਹੋ ਜਿਹੀਆਂ ਹੋ ਗਈਆਂ ਜੀ, ਜਿਵੇਂ ਹੁਣ ਕੱਲ੍ਹ ਵਾਲੀ ਘਟਨਾ ਵਾਪਰੀ ਹੈ।
ਹਾਂ, ਬਿਲਕੁਲ।
ਠੀਕ ਹੈ ਕਿ ਨਹੀਂ? ਇਹਦਾ ਕਰਕੇ ਸਾਨੂੰ ਬੜੀਆਂ ਦਿੱਕਤਾਂ ਜੀ। ਅਸੀਂ 35 ਦੇ 35 ਸਰਪੰਚ ਇਕੱਠੇ ਰਹਿਣਾ ਚਾਹੁੰਦੇ ਹਾਂ।
ਹਾਂ। ਹੂੰ
ਠੀਕ ਹੈ ਕਿ ਨਹੀਂ? ਸਾਡੇ ਵਿੱਚ ਧੜੇਬੰਦੀ ਨਾ ਬਣਾਈ ਜਾਵੇ ਸਰ।
ਹੂੰ ਫੋਨ ਦੇ ਤੌਰ ਤੇ ਤੁਹਾਨੂੰ ਵੀ ਆਇਆ ਕੁਛ ਕਿ ਨਹੀਂ?
ਸਰ ਆਇਆ ਫੋਨ ਆਇਆ, ਪੀਏ ਦਾ ਵੀ ਫੋਨ ਆਇਆ ਸੀ ਅਤੇ ਮੰਨ ਲਾ ਹੋਰ ਵੀ ਕਈ ਫੋਨ ਆਏ ਸੀ।
ਅੱਛਾ। ਹਾਂ
ਪਰ ਮੈਂ ਸਰ ਪਤਾ ਕੱਲ੍ਹ ਬਠਿੰਡੇ ਗਿਆ ਹੋਇਆ ਸੀਗਾ, ਮੇਰੇ ਥੋੜ੍ਹਾ ਵੀ ਫੋਨ 'ਤੇ ਇਹੀ ਕਿਹਾ ਸੀ ਕਿ ਵੀ ਮੀਟਿੰਗ 'ਚ ਆਉਣਾ ਜ਼ਰੂਰੀ ਹੈ ਜੀ ਅਤੇ ਮੀਟਿੰਗ 'ਚ ਹਾਜ਼ਰ ਹੋਵੋ।
ਹਾਂ। ਕੀ ਕਿਹਾ ਗਿਆ ਫੋਨ ਤੇ, ਕੀ ਕੁਛ ਕਿਹਾ ਸੀ? ਹਾਂ ਹਾਂ।
ਅਤੇ ਮੈਂ ਉਹਨਾਂ ਨੂੰ ਇਹੀ ਕਿਹਾ ਸੀ, ਮੈਂ ਤਾਂ ਜੀ ਬਠਿੰਡੇ ਦਵਾਈ ਲੈਣ ਗਿਆ ਹੋਇਆ।
ਹੂੰ
ਉਹ ਕਹਿੰਦੇ ਤੁਹਾਡੀ ਮਿਸਿਜ ਦੀ ਹਾਜ਼ਰੀ ਲਵਾ ਦਿਓ, ਅਤੇ ਮੈਂ ਸੋਚ ਮੈਂ ਕਿਹਾ ਕਿ ਉਹਨੇ ਕਿਹਾ ਜੀ ਮਿਸਿਜ ਮੇਰੇ ਨਾਲ ਹੀ ਨੇ।
ਹੂੰ ਓਕੇ।
ਠੀਕ ਹੈ ਕਿ ਨਹੀਂ?
ਹੂੰ
ਅਤੇ ਮੈਂ ਉਹਨਾਂ ਦੀ ਮੀਟਿੰਗ 'ਚ ਨਹੀਂ ਸ਼ਾਮਲ ਹੋਇਆ ਜੀ।
ਹੂੰ ਅੱਜ ਦੀ ਮੀਟਿੰਗ ਦੇ ਲਈ ਵੀ ਰੋਕ ਰੱਖ ਲਈ, ਕੁਛ ਕਿਹਾ ਕਰਿਆ ਗਿਆ ਅੱਜ ਦੀ?
ਨਹੀਂ ਸਰ, ਅੱਜ ਤਾਂ ਸਾਡੀ ਨਰੋਲ ਮੀਟਿੰਗ ਹੈ ਜੀ।
ਓਕੇ। ਹੂੰ ਹੂੰ
ਹਾਂ, ਨਰੋਲ ਮੀਟਿੰਗ ਹੈ ਜੀ। ਸਾਡੇ ਵੱਲੋਂ ਕੋਈ ਵੀ ਬੰਦਾ ਆ ਸਕਦਾ।
ਹੂੰ
ਅਸੀਂ ਨਿਰਪੱਖ ਹੋ ਕੇ, ਸਾਡੇ 'ਚ ਕੋਈ ਪਾਰਟੀ ਵੇਜ ਨਹੀਂ ਹੈ।
ਅਸੀਂ ਨਾ ਪਾਰਟੀ ਵਿੱਚ ਤੇ ਕੰਮ ਕਰਿਆ ਜੀ, ਅਸੀਂ ਤਾਂ ਇਹੀ ਕੰਮ ਕਰਿਆ ਵੀ ਸਾਰੇ ਸਰਪੰਚਾਂ ਦੇ ਤੌਰ ਤੇ ਆਪਾਂ ਇਕੱਠੇ ਹੋਵਾਂਗੇ, ਠੀਕ ਹੈ, ਪਾਰਟੀਆਂ 'ਚੋਂ ਬਾਹਰ ਨਿਕਲ ਕੇ ਸਾਰੇ ਕੰਮ ਕਰਾਂਗੇ।
ਤੁਸੀਂ ਕਹਿੰਦੇ ਵੀ ਨਿਰਪੱਖਤਾ ਦੇ ਨਾਲ ਹੋਵੇ ਸਭ ਕੁਝ।
ਹਾਂਜੀ ਹਾਂ, ਜਿੰਨੀ ਵੀ ਜਾਂਚ ਹੋਵੇ, ਆਹ ਮਤਲਬ ਕੰਮ ਹੋਵੇ ਸਾਰਾ ਨਿਰਪੱਖ ਹੋਵੇ ਜੀ।
ਹਾਂ, ਵੀ ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਵੀ ਸਰਪੰਚ ਦਾ ਕੋਈ ਪਾਰਟੀ ਦੀ ਵੀ ਨਿਰਪੱਖਤਾ ਦੇ ਨਾਲ ਪਿੰਡ ਜਿਹੜਾ ਚੱਲਦਾ, ਚਾਹੇ ਜਿਹੜਾ ਮਰਜ਼ੀ ਆਵੇ, ਜਿਵੇਂ ਤੁਸੀਂ ਕਹਿੰਦੇ ਕੋਈ ਮਰਜ਼ੀ ਆਵੇ, ਅਸੀਂ ਤਾਂ ਕੰਮ ਕਰਦੇ ਹਾਂ।
ਅਸੀਂ ਕੰਮ ਕਰਨਾ ਜੀ ਸਾਡਾ, ਅਸੀਂ ਪ੍ਰਧਾਨ ਉਹਨੂੰ ਬਣਾਉਣਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਮੂਹਰੇ ਹੋ ਕੇ ਸਾਡਾ ਕੰਮ ਕਰੇ, ਤਾਂ ਕਿ ਸਾਨੂੰ DC ਕੋਲੇ ਜਾਣਾ ਪੈਂਦਾ, ADC ਕੋਲੇ ਜਾਣਾ ਪੈਂਦਾ, BDO ਸਾਹਿਬ ਕੋਲੇ ਜਾਣਾ ਪੈਂਦਾ।
ਹਾਂ,
ਅਸੀਂ ਹਰੇਕ ਜਗ੍ਹਾ ਪ੍ਰਧਾਨ ਨੂੰ ਨਾਲ ਲੈ ਕੇ ਕੰਮ ਕਰਾਉਣ ਵਾਸਤੇ ਅੱਗੇ ਹੋਈਏ ਜੀ।
ਵੀ ਤੁਸੀਂ ਚਾਹੁੰਦੇ ਭਾਵੇਂ ਦੁਬਾਰੇ ਚੋਣ ਹੋ ਜਾਏ, ਕੋਈ ਚੱਕਰ ਨਹੀਂ।
ਜਿਸ ਤਰ੍ਹਾਂ ਸਾਡਾ ਰਾਮਪੁਰੇ ਬਲਾਕ ਦੇ ਵਿੱਚ ਸਾਡੇ ਮੰਨ ਡਾਕਟਰਾਂ ਨੇ ਕੀ ਕਰਿਆ ਸੀ, ਸਾਨੂੰ ਮਤਲਬ ਸੂਚ ਪਿੰਡ ਔਰ ਮੰਡੀ ਕਲਾਂ ਪਿੰਡ ਤੇ ਬਾਈਕਾਟ ਕਰਤਾ ਸੀ ਵੀ ਅਸੀਂ ਕੋਈ ਵੀ ਦਵਾਈ ਨਹੀਂ ਦੇਵਾਂਗੇ। ਅਸੀਂ ਮੀਟਿੰਗ ਐਕਚੁਅਲੀ ਇਸੇ ਕਰਕੇ ਬੁਲਾਈ ਸੀ ਤਾਂ ਕਿ ਸਾਡੇ ਮੰਨ ਜਿੰਨੇ ਵੀ ਮਤਲਬ ਦਿੱਕਤਾਂ ਨਾ ਆਉਣ ਸਾਨੂੰ।
ਐਸੀਆਂ ਦਿੱਕਤਾਂ ਨਾ ਆਉਣ ਗਾਂਹ ਤੋਂ। ਹਾਂ, ਇਹੋ ਜਿਹਾ ਕੋਈ ਮੰਗ ਕਰੀ ਜ਼ਰੂਰ ਦੱਸ ਦਿਓ।
ਹਾਂ ਹਾਂਜੀ, ਠੀਕ ਹੈ।
ਮੰਗ ਤਾਂ ਸਾਡੀ ਮੀਡੀਆ ਦੇ ਸਾਹਮਣੇ ਇਹੀ ਆ ਜੀ, ਸਾਡੇ ਸਰਪੰਚ ਨੇ ਜਿੰਨੇ 35 ਦੇ 35, ਇਹਨਾਂ ਦੇ ਵਿੱਚ ਗਰੁੱਪਬਾਜੀ ਖਤਮ ਕਰਕੇ ਇਹਨਾਂ ਨੂੰ ਇੱਕ ਪਲੇਟਫਾਰਮ ਤੇ ਬਹਾ ਕੇ ਨਿਰਪੱਖ ਚੋਣ ਕਰਵਾਈ ਜਾਵੇ। ਸਾਨੂੰ ਕਿਸੇ ਨਾਲ ਕੋਈ ਇਤਰਾਜ਼ ਨਹੀਂ ਹੈਗਾ, ਪਰ ਇਹਦੇ ਵਿੱਚ ਰਾਜਨੀਤੀ ਇਨਵੋਲਵ ਨਾ ਹੋਵੇ।
ਰਾਜਨੀਤੀ ਨੂੰ ਪਾਸੇ ਰੱਖ।
ਰਾਜਨੀਤੀ ਨੂੰ ਸਾਈਡ ਤੇ ਕਰਕੇ ਸਰਪੰਚ 35 ਦੇ 35 ਇੱਕ ਪਲੇਟਫਾਰਮ ਤੇ ਆ ਜਾਣ, ਜਿਹਨੂੰ ਮਰਜ਼ੀ ਬਣਾ ਲੈਣ। ਸਾਨੂੰ ਕਿਸੇ ਨਾਲ ਕਿਸੇ ਸਰਪੰਚ ਨਾਲ ਕੋਈ ਨਾਰਾਜ਼ਗੀ ਨਹੀਂ ਹੈਗੀ, ਅਸੀਂ ਹਰ ਇੱਕ ਨਾਲ ਸਹਿਮਤ ਹਾਂ। ਪਰ ਜੇ ਤੁਸੀਂ ਦਬਾਅ ਥੱਲੇ ਬਣਾਉਂਗੇ ਜੀ, ਫਿਰ ਸਾਡੀ ਯੂਨੀਅਨ ਆ ਜਿਹੜੀ ਬਣਾਈ ਹੈ ਅਸੀਂ ਆਜ਼ਾਦ ਯੂਨੀਅਨ ਆ, ਬਿਲਕੁਲ ਉਹ ਮਿਜਕਰੀ ਚੱਲੂਗੀ। ਜੇ ਨਹੀਂ ਸਾਡੇ ਨਾਲ ਰਹਿੰਦੇ, ਉਹ ਜਿਹੜੇ ਸਰਪੰਚ ਉਹਨਾਂ ਨਾਲ ਸਹਿਮਤ ਆ ਉਹ ਉਹਨਾਂ ਨਾਲ ਰਹਿਣਾ, ਜਿਹੜੇ ਸਾਡੇ ਨਾਲ ਸਹਿਮਤ ਆ 18 ਉਹ ਸਾਡੇ ਨਾਲ ਰਹਿਣਗੇ। ਇਹਨਾਂ ਦੇ ਕੰਮਾਂ ਦੀਆਂ ਜਿਹੜੀਆਂ ਸਮੱਸਿਆ ਆਉਣਗੀਆਂ, ਅਸੀਂ ਪੂਰੀ ਕਮੇਟੀ ਉਹਨਾਂ ਦੇ ਨਾਲ ਖੜਾਂਗੇ। ਜੇ ਉਹ ਆਪਦੀ ਕਮੇਟੀ ਨਾਲ ਖੜ੍ਹ ਜਾਣ, ਅਸੀਂ ਆਪਦੀ ਕਮੇਟੀ ਨਾਲ ਖੜ੍ਹਨਾ। ਇਹ ਕੱਲ੍ਹ ਉਹਨਾਂ ਨੇ ਕਿਹਾ ਵੀ ਭੰਗ ਹੋ ਗਈ, ਉਹ ਹੋ ਗਈ, ਕੋਈ ਭੰਗ ਨਹੀਂ ਜੀ, ਬਿਲਕੁਲ ਐਂ ਕੰਮ ਗਿਆ।
ਇਹ ਕਿਹਾ ਗਿਆ, ਇਹ ਕਿਹਾ ਗਿਆ।
ਉਹ ਕਹਿੰਦੇ ਗਾ, ਉਹ ਜਿਹੜਾ ਫੋਨ ਕਰਿਆ ਉਹ ਕਹਿੰਦੇ ਵੀ ਜਿਹੜੀ ਪਹਿਲਾਂ ਗਠਨ ਕਰਾਇਆ ਸੀ ਉਹ ਭੰਗ ਕਰਤੀ, ਨਵੀਂ ਚੋਣ ਹੋ ਗਈ, ਇਹ ਸ਼ਬਦ ਕਿਹਾ ਗਿਆ ਗਾ।
ਹਾਂ ਹਾਂ,
ਤੇ ਉਹਦੇ ਵਾਸਤੇ ਕਹਿਣਾ, ਪਹਿਲੀ ਗੱਲ ਤਾਂ ਅਸੀਂ ਇਕੱਠੇ ਹੋਣ ਨੂੰ ਤਿਆਰ ਹਾਂ, ਜਿਹਨੂੰ ਮਰਜ਼ੀ। ਅਦਰ ਜੇ ਮੇਰੇ 'ਤੇ ਕੋਈ ਉਹਨਾਂ ਨੂੰ ਨਾਰਾਜ਼ਗੀ ਆ ਵੀ ਮੈਂ ਕਾਂਗਰਸ ਪਾਰਟੀ ਦਾ, ਵੈਸੇ ਉਹ ਉਹਨਾਂ ਦੀ ਨਾਰਾਜ਼ਗੀ ਆ, ਜਦੋਂ ਮੇਰੇ ਨਾਲ ਬੈਠਣ ਕਰਨਗੇ ਮੇਰੀ ਸੋਚ ਨਾਲ ਆ, ਤਾਂ ਉਹ ਗਿਲੇ ਸ਼ਿਕਵੇ ਵੀ ਦੂਰ ਕਰ ਦੂੰ ਉਹਨਾਂ ਦੇ ਮੈਂ। ਇਹੋ ਜਿਹੀ ਮੇਰੇ ਦਿਲ 'ਚ ਕੁਛ ਨਹੀਂ ਹੈਗੀ। ਜੇ ਮੇਰੇ 'ਤੇ ਨਾਰਾਜ਼ਗੀ ਆ, ਮੈਂ ਛੱਡਣ ਨੂੰ ਤਿਆਰ ਹਾਂ ਜੀ, ਪਰ ਥਰਡ ਬੰਦੇ ਜਿਹਨੂੰ ਮਰਜ਼ੀ ਬਣਾ ਲੈਣਾ। ਸਰਪੰਚ ਊਈਂ ਨਹੀਂ ਬਣ ਕੇ ਆਉਂਦਾ। ਪਿੰਡ ਦਾ ਇੱਕ ਸੂਝਵਾਨ, ਪੜ੍ਹਿਆ ਲਿਖਿਆ, ਬੁੱਧੀਵਾਨ ਬੰਦਾ ਸਰਪੰਚ ਬਣਦਾ। 35 ਚੋਂ ਜਿਹਨੂੰ ਮਰਜ਼ੀ ਬਣਾ ਲੈਣ, ਪਰ ਧੱਕੇ ਨਾਲ ਨਹੀਂ ਕੰਮ ਚੱਲਣ ਦਿੰਦੇ। ਜੇ ਆਖਣਗੇ ਨਾ ਉਹ ਬੁਲਾਉਣਗੇ, ਇਹਨਾਂ ਨੂੰ ਹਟਾ ਦਿਓ, ਇਹਦਾ ਆਪਦੇ ਨਾਲ ਵਰਕ ਹੀ ਪਾੜ ਦੇਣਾ।
ਜਿੱਥੇ ਖੜੇ ਆ ਤਾਂ ਖੜੇ ਆ ਜੀ।
ਖੜੇ ਆ ਵੀ ਧੱਕੇ ਨਾਲ ਤਾਂ ਕਾਨੂੰਨ ਨਹੀਂ ਚੱਲਦਾ।
ਹਾਂ, ਧੱਕੇ ਧੁੱਕੇ ਨਾਲ ਨਹੀਂ। ਵੈਸੇ ਪਾਰਟੀ ਵਾਲਾ ਮੁੱਦਾ ਤਾਂ ਮੈਂ ਕਹਿਣਾ ਨਹੀਂ, ਜੇ ਉਹਨਾਂ ਨੂੰ ਲੱਗਦਾ ਹੀ ਪਾਰਟੀ ਵਾਲਾ ਤਾਂ ਫਿਰ ਕਾਂਗਰਸ ਦੇ ਹੈਗੇ ਆ, ਖੜੇ ਆ ਤਾਂ ਖੜੇ ਆ, ਡਰ ਵਾਲੀ ਗੱਲ ਹੀ ਕੋਈ ਨਹੀਂ, ਵਰਕਾ ਪਾੜ ਦੇਣ।
ਹਾਂ ਹਾਂ ਹੂੰ ਹੂੰ ਜੀ ਜੀ। ਤਾਂ ਬਲਾਕ ਰਾਮਪੁਰੇ ਦੇ ਸਰਪੰਚ ਸਾਹਿਬਾਨ ਸਾਡੇ ਨਾਲ ਸੀ, ਇਹਨਾਂ ਦੇ ਵੱਲੋਂ ਗੱਲਬਾਤ ਰੱਖੀ ਗਈ ਕਿ ਪਹਿਲੇ ਸਾਡੇ ਵੱਲੋਂ ਇਕੱਠੇ ਹੋ ਕੇ ਜਿਹੜੀ ਇੱਕ ਜਥੇਬੰਦੀ ਦਾ ਗਠਨ ਕੀਤਾ ਜਾਂਦਾ ਆ, ਉਸ ਤੋਂ ਬਾਅਦ ਇਤਰਾਜ਼ ਜਤਾਇਆ ਜਾਂਦਾ ਤੇ ਫੋਨ ਦੇ ਰਾਹੀਂ ਦਬਾਅ ਤੱਕ ਜਿਹੜੇ ਹੈਗੇ ਆ ਉਹ ਪਾਏ ਜਾਂਦੇ ਨੇ। ਦਬਾਅ ਬੜੇ ਤੌਰ ਤਰੀਕਿਆਂ ਦੇ ਪਾਏ ਜਾਂਦੇ ਨੇ ਤੇ ਅੱਜ ਫਿਰ ਸਾਡੇ ਵੱਲੋਂ ਨਵੀਂ ਜਥੇਬੰਦੀ, ਅੱਜ ਫਿਰ ਸਾਡੇ ਵੱਲੋਂ ਇੱਕ ਮੀਟਿੰਗ ਜਿਹੜੀ ਆ ਉਹ ਰੱਖੀ ਗਈ ਹੈ। ਇਸ ਦੇ ਬਾਬਤ MLA ਮੌੜ ਹੋਰਾਂ ਦਾ ਪੱਖ ਕੀ ਆ ਉਹ ਵੀ ਜਾਣਾਂਗੇ। ਤੁਸੀਂ ਜੁੜੇ ਰਹੋ RMB television ਦੇ ਨਾਲ। ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।